ਗੁਰਿੰਦਰ ਭਾਜੀ, ਮੈਨੂੰ ਲੱਗਦਾ ਹੁਣ ਸਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਆ, ਹੁਣ ਤੁਹਾਡੇ ਪਿੰਡ ਆ ਕੇ ਜਿਹੜੇ ਸੁਖਨਾ ਝੀਲ ਦੇਖਣੀ ਬ- ਮਿਲੂਗੀ। ਤੇ ਮੈਨੂੰ ਦੱਸੋ ਵੀ ਇਹ ਤਿਆਰ ਕਿਸ ਤਰ੍ਹਾਂ ਕੀਤੀ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਕਿਸ ਤਰ੍ਹਾਂ ਦਿਮਾਗ 'ਚ ਆਇਆ ਵੀ ਜਿਹੜੀ ਇਹ ਜਿਹੜੀ ਇਹ ਅ, ਝੀਲ ਤਿਆਰ ਕੀਤੀ ਗਈ ਤੁਹਾਡੇ ਵੱਲੋਂ?
ਤੇ ਜਿੱਦਾਂ ਸ਼ਹਿਰੀ ਲੋਕਾਂ ਨੂੰ ਹੁੰਦਾ ਕਿ ਪਿੰਡ ਦੇ ਵਿੱਚ ਬਹੁਤ ਗੰਦਗੀ ਹੁੰਦੀ ਆ, ਤੇ ਸਾਨੂੰ ਸੀਗਾ ਕਿ ਅਸੀਂ ਇਸ ਗੰਦਗੀ ਤੋਂ ਲੋਕਾਂ ਨੂੰ ਨਿਜਾਤ ਦਿਵਾਈਏ। ਇਹ ਵੇਖੋ ਜੀ, ਪਹਿਲਾਂ ਪਾਣੀ ਇਸ ਵਿੱਚ ਆਉਂਦਾ ਜੀ, ਪਹਿਲਾਂ ਜਿਹੜੀ ਕੋਈ ਥੋੜ੍ਹੇ ਬਹੁਤੇ ਲਿਫਾਫੇ ਗੰਦਗੀ ਆਉਂਦੀ ਆ ਪਿੰਡ ਦਾ ਪਾਣੀ, ਉਹ ਇਹਦੇ ਵਿੱਚ ਜਿਹੜਾ ਗੰਦਗੀ ਜਿਹੜੀ ਕੱਢ ਦਿੱਤੀ ਜਾਂਦੀ ਆ। ਤੀਜੇ ਤੋਂ ਬਾਅਦ ਆਹ ਵੇਖੋ ਬਣਿਆ ਸਾਰਾ ਸਾਡਾ ਇਹਦੇ ਵਿੱਚ ਚਲ ਗਿਆ, ਇਹ ਜਿਹੜਾ ਪਾਣੀ ਇਹਦੇ ਵਿੱਚ ਚਲ ਗਿਆ, ਜਿਹੜਾ ਥੋੜ੍ਹਾ ਬਹੁਤਾ ਕੋਈ ਕਚਰਾ ਸੀਗਾ ਉਹ ਇਹਦੇ ਵਿੱਚ ਬੈਠ ਗਿਆ ਸਾਰਾ। ਲਾਸਟ ਦੇ ਵਿੱਚ ਐਸ ਖੂਹ ਦੇ ਵਿੱਚ ਪਾਣੀ ਆ ਗਿਆ, ਬਿਲਕੁਲ ਸਾਫ਼ ਹੋ ਗਿਆ। ਤੇ ਇਸ ਤੋਂ ਸਾਫ਼ ਹੋ ਕੇ ਪਾਣੀ ਜਿਹੜਾ ਵਾ ਉਹ ਸਾਡਾ ਇਹਦੇ ਵਿੱਚ ਜਾ ਰਿਹਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਆਪਾਂ ਖੇਤੀਯੋਗ ਪਾਣੀ ਕਰ ਲਿਆ ਵਾ, ਖੇਤੀ ਪਾਣੀ ਜਿਹੜਾ ਦਿੱਤਾ ਜਾਊਗਾ। ਸਾਡੀ ਜਿਹੜੀ ਸੋਲਰ ਮੋਟਰ ਇਹਦੇ ਵਿੱਚ ਲੱਗਣੀ ਆ, ਜਿਹੜਾ fountain ਫੁਹਾਰਾ ਚੱਲਦਾ ਰਾਤ ਨੂੰ, ਇਹ 'ਚ ਲਾਈਟਿੰਗ ਵੀ ਹੋਈ ਹੈ ਜੀ, ਬਹੁਤ ਵਧੀਆ ਵਿਊ ਰਾਤ ਨੂੰ ਬਣਦਾ ਹੈ, ਬਹੁਤ ਨਜ਼ਾਰਾ ਬਣਦਾ ਹੈ ਤੇ ਬਹੁਤ ਸਾਰੇ ਲੋਕ ਘੁੰਮਣ ਆਉਂਦੇ ਨੇ।
ਹਾਂ,
ਉਹ ਖੁਦ ਨਹੀਂ ਬੋਲਦੇ, ਜਿਨ੍ਹਾਂ ਦੇ ਕਿਰਦਾਰ ਬੋਲਦੇ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਬੋਲਣ ਬੋਲ ਕੇ ਦੱਸਣਾ ਪੈਂਦਾ ਹੈ ਕਿ ਅਸੀਂ ਕੌਣ ਹੁੰਦੇ ਹਾਂ ਜਾਂ ਅਸੀਂ ਕੀ ਕੰਮ ਕੀਤਾ ਹੈ।
ਅਸੀਂ ਕੌਣ ਹੁੰਦੇ? ਬਿਲਕੁਲ।
ਤੇ ਅਸੀਂ ਜਿਹੜਾ ਕੰਮ ਕੀਤਾ ਸਾਨੂੰ ਬੋਲਣ ਦੀ ਲੋੜ ਨਹੀਂ। ਤੁਹਾਡੇ ਸਾਹਮਣੇ ਅੱਜ ਅਸੀਂ ਗੰਦੇ ਛੱਪੜ ਨੂੰ ਸਾਫ਼ ਕਰਕੇ ਸੁੰਦਰ ਝੀਲ ਦਾ ਰੂਪ ਦੇ ਦਿੱਤਾ ਹੈ।
ਆ ਬਤਕਾਂ ਜ਼ਰੂਰ ਵਿਖਾ ਦਾਂ, ਤੁਸੀਂ ਦੇਖ ਸਕਦੇ ਹੋ ਵੀ ਵੇਖੋ ਕਿੱਡਾ ਨਜ਼ਾਰਾ ਲੈ ਰਹੀਆਂ।
ਪੈਸੇ ਖਰਚ ਕੇ ਦੂਰ ਜਾ ਕੇ ਜੇ ਇਹੋ ਕੁਝ ਹੀ ਵੇਖਣਾ ਹੁੰਦਾ ਤਾਂ ਇਹੋ ਕੁਝ ਹੀ ਆ। ਸ਼ਹਿਰ ਦਾ ਨਾਮ ਬਦਲ ਜਾਣਾ ਵਾ, ਹੋਣਾ ਇਹੋ ਕੁਝ ਹੀ ਆ। ਅਤੇ ਅਸੀਂ ਕੋਸ਼ਿਸ਼ ਕੀਤੀ ਆ ਵੀ ਇੱਥੇ ਜਿਹੜੀ ਕੋਈ ਇੱਦਾਂ ਦੀ ਚੀਜ਼ ਜਿਹੜੀ ਤਿਆਰ ਕੀਤੀ ਜਾਵੇ।
ਕਿਸ਼ਤੀ ਦਾ ਆਰਡਰ ਦੇ ਦਿੱਤਾ, ਆਉਣ ਵਾਲੇ ਦਿਨਾਂ 'ਚ ਉਹਦੇ ਵਿੱਚ ਵੀ ਤੁਹਾਨੂੰ ਗਰੇਵਾਲ ਸਾਹਿਬ ਬਹਾ ਕੇ ਝੂਟਾ ਦੇਵਾਂਗੇ। ਆਉਣ ਵਾਲੀ ਇੰਟਰਵਿਊ ਜਿਹੜੀ ਆਪਾਂ ਕਿਸ਼ਤੀ ਦੇ ਵਿੱਚ ਪੋਰਟ 'ਚ ਬਹਿ ਕੇ ਕਰਾਂਗੇ। ਚੰਡੀਗੜ੍ਹ ਦਾ ਜਿਹੜਾ ਨਜ਼ਾਰਾ ਝੀਲ ਦਾ ਤੁਹਾਨੂੰ ਦੋ mallu nangal ਉਹ ਇੱਥੇ ਪਿੰਡ ਦੇ ਵਿੱਚ ਹੀ ਦਵਾਵਾਂਗੇ।
ਮੱਲੂ ਕੇ ਦਵਾਵਾਂਗੇ।
ਅਤੇ ਇਹ ਜ਼ਿਆਦਾ ਤਾਂ ਅਸੀਂ ਕਵਾਂਗੇ ਵੀ ਜਿਹੜੀ ਪਿੰਡ ਦੀ ਪੰਚਾਇਤਾਂ ਹੁੰਦੀਆਂ ਨੇ, ਅਸੀਂ ਦੂਜੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਜੇ ਇਕੱਲਾ ਇਹ ਸਾਡਾ mallu nangal ਪਿੰਡ ਸੋਹਣਾ ਬਣ ਗਿਆ ਉਹਦੇ ਨਾਲ ਨਹੀਂ ਬਣਨਾ, ਪੰਜਾਬ ਦੇ ਸਾਰੇ ਪਿੰਡ ਹੀ ਇੱਦਾਂ ਦੇ ਹੋਣੇ ਚਾਹੀਦੇ ਆ।
ਚੰਗੀ ਪੰਚਾਇਤ ਬਣਨ ਨਾਲ ਸਾਡਾ ਉਹਨਾਂ ਨੇ ਸਹਿਯੋਗ ਕੀਤਾ, ਅਸੀਂ ਪੰਚਾਇਤ ਦਾ ਸਹਿਯੋਗ ਕੀਤਾ, ਮਿਲ ਕੇ ਜਿਹੜੀ ਟੀਮ ਵਰਕ ਕੰਮ ਹੋਵੇ, ਇਹ ਟੀਮ ਵਰਕ ਕੰਮ ਹੋਵੇ ਤਾਂ ਫਿਰ ਗਰੇਵਾਲ ਸਾਹਿਬ ਇਹ ਕੰਮ ਹੁੰਦੇ ਨੇ। ਇਕੱਲਾ ਬੰਦਾ ਨਾ ਇਕੱਲੀ ਪੰਚਾਇਤ ਹੀ ਕੋਈ ਕਰ ਸਕਦੀ ਆ, ਨਾ ਕੋਈ ਸਭਾ ਹੀ ਕਰ ਸਕਦੀ ਆ। ਇਹ ਰਲ ਕੇ ਆਪਾਂ ਸਾਰਿਆਂ ਨੇ ਇਹਨੂੰ ਖੂਬਸੂਰਤ ਦਿੱਖ ਦੇਣ ਦਾ ਜਿਹੜਾ ਸੁਪਨਾ ਸੀਗਾ ਉਹ ਅੱਜ ਅਸੀਂ ਪੂਰਾ ਕੀਤਾ।
ਜਿਹੜੀ ਕਿਸ਼ਤੀ ਆ ਜਾਊਗੀ, ਇਸ ਤੋਂ ਫਿਰ ਟਿਕਟ ਰੱਖੋਗੇ ਜਾਂ ਫ੍ਰੀ ਵਿਖਾਓਗੇ?
ਨਹੀਂ ਜੀ, ਇਹ ਅਸੀਂ ਆਪਣੇ ਪਿੰਡ ਨੂੰ ਜਿਹੜਾ ਇੱਕ ਵਾਰਾਂ ਤਾਂ ਫ੍ਰੀ ਝੂਟੇ ਦੇਵਾਂਗੇ ਤੇ ਅਸੀਂ ਇਹਦੀ ਕਿਸ਼ਤ ਕੋਈ ਟਿਕਟ ਨਹੀਂ ਰੱਖਾਂਗੇ, ਕੋਈ ਜੈਨੂਅਲ ਜਿਹਾ ਵੇਖਾਂਗੇ ਕੋਈ ਉਹਦੀ ਮੇਨਟੇਨੈਂਸ ਵਾਸਤੇ, ਜਿਵੇਂ ਲੋਕੀ ਸਹਿਯੋਗ ਦੇਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੱਜ amritsar ਦੇ ਜ਼ਿਲ੍ਹਾ ਰਾਜਾਸਾਂਸੀ ਦੇ ਪਿੰਡ mallu nangal ਵਿੱਚ ਪਹੁੰਚੇ ਹਾਂ, ਜਿੱਥੇ ਕਿ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਜਿਹੜਾ ਕਿ ਇੱਕ ਝੀਲ ਤਿਆਰ ਕੀਤੀ ਗਈ ਆ। ਅਸੀਂ ਅਕਸਰ ਦੇਖਦੇ, ਜ਼ਿਆਦਾਤਰ ਅਸੀਂ ਚੰਡੀਗੜ੍ਹ ਜਾਂਦੇ ਹਾਂ, ਸੁਖਨਾ ਝੀਲ ਵੀ ਦੇਖਦੇ ਹਾਂ, ਪਰ ਇਹ ਜਿਹੜੀ ਝੀਲ ਆ ਉਸੇ ਤਰ੍ਹਾਂ ਜਿਹੜੀ ਇਹ ਦਿਖਾਈ ਗਈ ਆ ਤੇ ਮੈਨੂੰ ਲੱਗਦਾ ਸ਼ਾਇਦ ਮਾਝੇ ਦੀ ਇਹ ਪਹਿਲੀ ਜਿਹੜੀ ਇਹ ਝੀਲ ਤਿਆਰ ਕੀਤੀ ਆ। ਦਰਸ਼ਕਾਂ ਨੂੰ ਤਾਂ ਤਸਵੀਰਾਂ ਜ਼ਰੂਰ ਵਿਖਾਵਾਂਗੇ ਅਤੇ ਗੱਲਬਾਤ ਵੀ ਕਰਾਂਗੇ ਪਿੰਡ ਵਾਸੀਆਂ ਨਾਲ ਕਿਸ ਤਰ੍ਹਾਂ ਸਹਿਯੋਗ ਨਾਲ ਜਿਹੜੇ ਤਿਆਰ ਕੀਤੀ ਗਈ ਆ। ਹਾਂਜੀ ਗੁਰਦੇਵ ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ punjabi lok channel 'ਚ।
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ ਜਿਹੜਾ ਜੀ ਤੁਸੀਂ ਸਾਡੇ ਪਿੰਡ ਕੀਮਤੀ ਸਮਾਂ ਕੱਢ ਕੇ ਕਵਰੇਜ ਕਰਨ ਆਏ ਜੇ। ਪਹਿਲਾਂ ਤੁਸੀਂ ਸਾਡੀ ਕਵਰੇਜ ਕੀਤੀ ਸੀ ਕਿ ਝੀਲ ਬਣਾ ਰਹੇ ਹਾਂ, ਅੱਜ ਉਹ ਝੀਲ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ।
ਗੁਰਦੇਵ ਭਾਜੀ, ਮੈਨੂੰ ਲੱਗਦਾ ਹੁਣ ਸਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਆ, ਹੁਣ ਤੁਹਾਡੇ ਪਿੰਡ ਆ ਕੇ ਜਿਹੜੇ ਸੁਖਨਾ ਝੀਲ ਦੇਖਣੀ ਮਿਲੂਗੀ। ਤੇ ਮੈਨੂੰ ਇਸ ਤੋਂ ਵੀ ਇਹ ਤਿਆਰ ਕਿਸ ਤਰ੍ਹਾਂ ਕੀਤੀ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਕਿਸ ਤਰ੍ਹਾਂ ਦਿਮਾਗ 'ਚ ਆਇਆ ਵੀ ਜਿਹੜੀ ਇਹ ਜਿਹੜੀ ਇਹ ਝੀਲ ਤਿਆਰ ਕੀਤੀ ਗਈ ਤੁਹਾਡੇ ਵੱਲੋਂ?
ਵੇਖੋ ਜੀ, ਸਾਡੇ ਮਨ 'ਚ ਸੀਗਾ ਪਹਿਲਾਂ ਹੀ ਜਦੋਂ ਸਾਡੀ ਪੰਚਾਇਤ ਬਣੀ ਆ ਕਿ ਬਹੁਤ ਗੰਦਗੀ ਇੱਥੇ ਸਕੂਲ ਨੇ ਸਾਡੇ ਲਾਗੇ, ਅਤੇ ਜਿੱਦਾਂ ਸ਼ਹਿਰੀ ਲੋਕਾਂ ਨੂੰ ਹੁੰਦਾ ਕਿ ਪਿੰਡ ਦੇ ਵਿੱਚ ਬਹੁਤ ਗੰਦਗੀ ਹੁੰਦੀ ਆ, ਅਤੇ ਸਾਨੂੰ ਸੀਗਾ ਕਿ ਅਸੀਂ ਇਸ ਗੰਦਗੀ ਤੋਂ ਲੋਕਾਂ ਨੂੰ ਨਿਜਾਤ ਦਿਵਾਈਏ, ਇਹਨੂੰ ਗੰਦੇ ਛੱਪੜ ਨੂੰ ਸਾਫ਼ ਕਰਕੇ ਇਹਦਾ ਸਾਫ਼ ਪਾਣੀ ਕਰਕੇ ਇਹ 'ਚ ਕਿਸ਼ਤੀਆਂ ਛੱਡੀਏ, ਬੱਤਖਾਂ ਛੱਡੀਏ, ਇਹ 'ਚ ਫੁਹਾਰੇ ਚਲਾਈਏ, ਸੈਰਗਾਹ ਬਣਾਈਏ ਕਿ ਜਾਂ ਜੋ ਸਾਡੇ ਲਾਗੋ ਲਾਗੋ ਪਿੰਡ ਦੇ ਲੋਕ, ਸ਼ਹਿਰਾਂ ਤੋਂ ਲੋਕ ਵੇਖਣ ਆਉਣ। ਉਹ ਜਿਹੜਾ ਸਾਡਾ ਸੁਪਨਾ ਅੱਜ ਪੂਰਾ ਹੋ ਚੁੱਕਾ ਹੈ ਜੀ, ਬਣ ਗਈ ਹੈ ਤੁਹਾਡੇ ਸਾਹਮਣੇ ਜੀ।
ਬਿਲਕੁਲ ਜੀ, ਸ਼ੁਰੂਆਤ ਦੱਸਾਂਗੇ ਕਿਸ ਤਰ੍ਹਾਂ ਹੁੰਦੀ ਹੈ, ਜਿਹੜਾ ਪਾਣੀ ਗੰਦਾ ਜਾਂ ਛੱਪੜ ਦਾ ਪਾਣੀ ਆ ਕਿਸ ਤਰ੍ਹਾਂ ਫਿਲਟਰ ਹੁੰਦਾ ਤੇ ਕਿੱਥੇ ਜਿਹੜਾ ਫਿਲਟਰ ਹੋ ਕੇ ਕਿਹੜੀ ਸਿੱਕ ਜਾਂਦਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਇਹ ਵੇਖੋ ਜੀ, ਪਹਿਲਾ ਪਾਣੀ ਇਸ ਵਿੱਚ ਆਉਂਦਾ ਜੀ, ਪਹਿਲਾਂ ਜਿਹੜੀ ਕੋਈ ਥੋੜ੍ਹੇ ਬਹੁਤੇ ਲਿਫਾਫੇ ਗੰਦਗੀ ਆਉਂਦੀ ਆ ਪਿੰਡ ਦਾ ਪਾਣੀ, ਉਹ ਇਹਦੇ ਵਿੱਚ ਜਿਹੜਾ ਗੰਦਗੀ ਜਿਹੜੀ ਕੱਢ ਦਿੱਤੀ ਜਾਂਦੀ ਆ। ਦੂਸਰਾ ਇਹ ਵਾਲਾ ਜਿਹੜਾ ਵੈਲ ਬਣਿਆ ਖੂਹ, ਜਿਹੜਾ ਪੰਦਰਾਂ ਫੁੱਟ ਡੂੰਘਾਈ ਹੈ ਇਸ ਖੂਹ ਦੀ, ਇਸ ਤੋਂ ਜਿਹੜਾ ਪਾਣੀ ਨਿਕਲ ਕੇ ਤੇ ਅਗਲੇ ਜਿਹੜਾ ਵਾ ਉਹ ਤੀਜੇ 'ਚ ਚਲ ਜਾਂਦਾ ਵਾ। ਤੀਜੇ ਤੋਂ ਬਾਅਦ ਆਹ ਵੇਖੋ ਬਣਿਆ ਸਾਰਾ ਸਾਡਾ ਇਹਦੇ ਵਿੱਚ ਚਲ ਗਿਆ, ਇਹ ਜਿਹੜਾ ਪਾਣੀ ਇਹਦੇ ਵਿੱਚ ਚਲ ਗਿਆ, ਜਿਹੜਾ ਥੋੜ੍ਹਾ ਬਹੁਤਾ ਕੋਈ ਕਚਰਾ ਸੀਗਾ ਉਹ ਇਹਦੇ ਵਿੱਚ ਬੈਠ ਗਿਆ ਸਾਰਾ।
ਹੂੰ ਬਿਲਕੁਲ
ਠੀਕ ਹੈ ਜੀ, ਪਿੱਛੇ ਜਾਲੀ ਨਹੀਂ ਸੀ ਲੱਗੀ ਉਦੋਂ, ਆ ਸਾਡਾ ਕਚਰਾ ਵਿੱਚ ਇਹਦੇ ਆ ਗਿਆ, ਸਫਾਈ ਕਰਨ ਵਾਲੀ ਆ। ਉਸ ਤੋਂ ਬਾਅਦ ਇਹਦੇ ਵਿੱਚ ਆ ਗਿਆ ਜੀ, ਆ ਵੇਖੋ ਲਾਸਟ ਦੇ ਵਿੱਚ, ਲਾਸਟ ਦੇ ਵਿੱਚ ਇਸ ਖੂਹ ਦੇ ਵਿੱਚ ਪਾਣੀ ਆ ਗਿਆ, ਬਿਲਕੁਲ ਸਾਫ਼ ਹੋ ਗਿਆ।
ਲਾਸਟ ਹੂੰ
ਤੇ ਇਸ ਤੋਂ ਸਾਫ਼ ਹੋ ਕੇ ਪਾਣੀ ਜਿਹੜਾ ਵਾ ਉਹ ਸਾਡਾ ਇਹਦੇ ਵਿੱਚ ਜਾ ਰਿਹਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਆਪਾਂ ਖੇਤੀਯੋਗ ਪਾਣੀ ਕਰ ਲਿਆ ਵਾ, ਖੇਤੀ ਪਾਣੀ ਜਿਹੜਾ ਦਿੱਤਾ ਜਾਊਗਾ।
ਬਿਲਕੁਲ
ਸਾਡੀ ਜਿਹੜੀ ਸੋਲਰ ਮੋਟਰ ਇਹਦੇ ਵਿੱਚ ਲੱਗਣੀ ਆ, ਜਿਹੜਾ ਸੋਲਰ ਪੰਪ ਲੱਗੂਗਾ ਤੇ ਜਿਹੜਾ ਵਾ ਇਹ ਤੁਸੀਂ ਪਾਣੀ ਵੇਖ ਸਕਦੇ ਜੇ, ਜਿਸ ਤਰ੍ਹਾਂ ਬਹੁਤ ਸਾਫ਼ ਪਾਣੀ ਆ ਗਿਆ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਚਾਰ ਜਿਹੜੇ ਹੋਲ ਦਿੱਤੇ ਗਏ ਨੇ, ਪਹਿਲਾ ਪਾਣੀ ਜਿਹੜਾ ਸ਼ੁਰੂ ਵਿੱਚ ਹੁੰਦਾ ਵਾ, ਉਸ ਤੋਂ ਬਾਅਦ ਦੂਸਰੇ ਪਾਣੀ, ਤੀਸਰੀ ਜਗ੍ਹਾ ਤੇ ਚੌਥੀ ਜਗ੍ਹਾ, ਚਾਰ ਜਿਹੜੇ ਫਿਲਟਰ ਜਿਹੜੇ ਪਾਣੀ ਹੋ ਕੇ ਸਾਫ਼ ਹੋ ਕੇ ਇਹ ਫਿਰ ਜਿਹੜੇ ਨੇ ਇਸ ਜਿਹੜੀ ਛੱਪੜ ਜਿਹੜੇ ਉਹ ਛੱਪੜ ਤੋਂ ਜਿਹੜੀ ਕਿ ਝੀਲ ਤਿਆਰ ਕੀਤੀ ਹੈ ਉਸ ਵਿੱਚ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਸਲੋਗਨ ਵੀ ਬਹੁਤ ਵਧੀਆ ਲਿਖੇ ਨੇ। ਤੁਸੀਂ ਲਿਖਿਆ ਵੀ ਇਹ ਸਲੋਗਨ ਜਿਹੜੇ ਨੇ ਜ਼ਰੂਰ ਸਾਨੂੰ ਸਾਰਿਆਂ ਨੂੰ ਪੜ੍ਹਨੇ ਚਾਹੀਦੇ ਨੇ, ਇਹ ਸਾਡੀ ਜ਼ਿੰਦਗੀ ਵਿੱਚ ਜ਼ਰੂਰ ਕੰਮ ਆਉਣਗੇ। ਤੁਸੀਂ ਦੇਖ ਸਕਦੇ ਹੋ ਕਦੇ ਵੀ ਕਿਸੇ ਦੇ ਰਾਹ 'ਚ ਕੰਡੇ ਨਾ ਖਿਲਾਰੋ, ਕੀ ਪਤਾ ਤੁਹਾਨੂੰ ਉਸ ਰਾਹ ਦੇ ਉੱਤੇ ਨੰਗੇ ਪੈਰ ਜਿਹੜਾ ਤੁਰਨਾ ਪਵੇ। ਇਸ ਕਰਕੇ ਤੁਸੀਂ ਦੇਖ ਸਕਦੇ ਹੋ ਸਲੋਗਨ ਬਹੁਤ ਵਧੀਆ ਨੇ, ਜ਼ਿੰਦਗੀ ਦੇ ਜਿਹੜੇ ਇਹ ਕੰਮ ਆਉਣਗੇ। ਉਸ ਤੋਂ ਬਾਅਦ ਸੰਭਾਲ ਲਓ ਪੰਜਾਬੀਓ ਊੜਾ ਤੇ ਜੂੜਾ। ਤੁਸੀਂ ਦੇਖ ਸਕਦੇ ਹੋ ਪੰਜਾਬੀਅਤ ਨੂੰ ਜਿਹੜਾ ਕਿ ਜਿੰਦਾ ਰੱਖ ਰਹੇ ਨੇ, ਬਹੁਤ ਵੱਡੀ ਮਿਸਾਲ ਕੀਤੀ ਹੈ ਪਿੰਡ ਵਾਸੀਆਂ ਦੇ ਨਾਲ। ਅਗਲੇ ਬੰਨੇ ਵੀ ਚੱਲਾਂਗੇ। ਉਹ ਖੁਦ ਨਹੀਂ ਕਦੇ ਬੋਲਦੇ ਜਿਨ੍ਹਾਂ ਦੇ ਕਿਰਦਾਰ ਬੋਲਦੇ ਨੇ। ਬਿਲਕੁਲ ਬਹੁਤ ਵਧੀਆ ਗੱਲ ਲਿਖੀ ਆ। ਇਸ ਨੂੰ ਵੇਖ ਕੇ ਜਿਹੜਾ ਮਨ ਨੂੰ ਮੋਟੀਵੇਸ਼ਨ ਮਿਲਦੀ ਆ ਅਤੇ ਹਿੰਮਤ ਵੀ ਮਿਲਦੀ ਆ। ਮੈਨੂੰ ਲੱਗਦਾ ਹਿੰਮਤ ਗੁਰਿੰਦਰ ਭਾਈ ਨੂੰ ਇਸੇ ਕਰਕੇ ਮਿਲੀ ਆ ਜਿਹੜਾ ਉਹਨਾਂ ਛੱਪੜ ਤੋਂ ਝੀਲ ਤਿਆਰ ਕੀਤੀ ਹੈ। ਗੁਰਿੰਦਰ ਭਾਈ, ਲਾਈਨਾਂ ਬਹੁਤ ਸੋਹਣੀਆਂ ਲਿਖੀਆਂ, ਇਹ ਸਦਰਾਂ ਕਿੱਥੋਂ ਮਨ ਚ ਆਈਆਂ?
ਦੇਖੋ ਜੀ, ਇਹ ਮਨ 'ਚ ਸੀਗਾ ਕਿ ਅਸੀਂ ਜਿਹੜਾ ਵਾ ਕੁਝ ਨਾ ਕੁਝ ਕਰਨਾ ਚਾਹੁੰਦੇ ਹਾਂ ਅਤੇ ਜਿਹੜੇ ਸਾਡੇ ਅਸੀਂ ਪੜ੍ਹਦੇ ਸਾਂ ਕਿ ਕਦੀ ਵੀ ਆਪਾਂ ਕਦੀ ਕਿਸੇ ਦੇ ਕ- ਰਾਹ ਦੇ ਵਿੱਚ ਕੰਡੇ ਨਹੀਂ ਖਿਲਾਰਨੇ ਚਾਹੀਦੇ, ਪਤਾ ਨਹੀਂ ਸਾਨੂੰ ਕਿਸ ਮੋੜ 'ਤੇ ਆਣ ਕੇ ਖਲੋਣਾ ਪਵੇ, ਉਸੇ ਰਾਹ 'ਤੇ ਸਾਨੂੰ ਨੰਗੇ ਪੈਰੀ ਤੁਰਨਾ ਪਵੇ।
ਹੂੰ ਬਿਲਕੁਲ।
ਇਹ ਜਿਹੜਾ ਸਲੋਗਨ ਹੈ ਬੜਾ ਵਧੀਆ ਸੇਧ ਦਿੰਦਾ ਹੈ, ਜਿਹੜੇ ਸਮਝਦੇ ਨੇ ਉਹ ਪੜ੍ਹ ਕੇ ਸਮਝ ਜਾਂਦੇ ਨੇ। ਠੀਕ ਹੈ ਜੀ, ਇਹ ਸਲੋਗਨ ਲਿਖਿਆ ਹੈ, ਉਹ ਖੁਦ ਨਹੀਂ ਬੋਲਦੇ ਜਿਨ੍ਹਾਂ ਦੇ ਕਿਰਦਾਰ ਬੋਲਦੇ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਬੋਲਣ ਬੋਲ ਕੇ ਦੱਸਣਾ ਪੈਂਦਾ ਹੈ ਕਿ ਅਸੀਂ ਕੌਣ ਹੁੰਦੇ ਹਾਂ ਜਾਂ ਅਸੀਂ ਕੀ ਕੰਮ ਕੀਤਾ ਹੈ।
ਕਿਰਦਾਰ ਬੋਲਦੇ ਨੇ ਤੇ ਅਸੀਂ ਕੌਣ ਹੁੰਦੇ ਆ।
ਅਤੇ ਅਸੀਂ ਜਿਹੜਾ ਕੰਮ ਕੀਤਾ ਸਾਨੂੰ ਬੋਲਣ ਦੀ ਲੋੜ ਨਹੀਂ।
ਬਿਲਕੁਲ।
ਤੁਹਾਡੇ ਸਾਹਮਣੇ ਅੱਜ ਅਸੀਂ ਗੰਦੇ ਛੱਪੜ ਨੂੰ ਸਾਫ਼ ਕਰਕੇ ਸੁੰਦਰ ਝੀਲ ਦਾ ਰੂਪ ਦੇ ਦਿੱਤਾ ਹੈ। ਫੁਹਾਰੇ ਚੱਲਦੇ ਨੇ, ਕਿਸ਼ਤੀ ਦਾ ਆਰਡਰ ਦੇ ਦਿੱਤਾ, ਆਉਣ ਵਾਲੇ ਦਿਨਾਂ 'ਚ ਉਹਦੇ ਵਿੱਚ ਵੀ ਤੁਹਾਨੂੰ ਗਰੇਵਾਲ ਸਾਹਿਬ ਬਹਾ ਕੇ ਝੂਟਾ ਦੇਵਾਂਗੇ। ਆਉਣ ਵਾਲੀ ਇੰਟਰਵਿਊ ਜਿਹੜੀ ਆਪਾਂ ਕਿਸ਼ਤੀ ਦੇ ਵਿੱਚ ਪੋਰਟ 'ਚ ਬਹਿ ਕੇ ਕਰਾਂਗੇ। ਚੰਡੀਗੜ੍ਹ ਦਾ ਜਿਹੜਾ ਨਜ਼ਾਰਾ ਝੀਲ ਦਾ ਤੁਹਾਨੂੰ ਦੋ mallu nangal ਉਹ ਇੱਥੇ ਪਿੰਡ ਦੇ ਵਿੱਚ ਹੀ ਦਵਾਵਾਂਗੇ।
ਮੱਲੂ ਕੇ ਦਵਾਵਾਂਗੇ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਵੀਰ ਜੀ ਨੇ ਕਿਹਾ ਵੀ ਜਿਹੜੇ ਸਲੋਗਨ ਲਿਖੇ ਨੇ ਉਹ ਜਿਹੜੇ ਨੇ ਇਹਨਾਂ ਜ਼ਿੰਦਗੀ ਦੇ ਢੁੱਕਦੇ ਨੇ। ਵਾਕਈ ਸਲੋਗਨ ਜਿਹੜਾ ਜ਼ਿੰਦਗੀ 'ਚ ਬਹੁਤ ਵਧੀਆ ਕੰਮ ਆਉਂਦੀਆਂ ਨੇ। ਇਹ ਲਾਈਨਾਂ ਜਿਹੜੀਆਂ ਨੇ ਬੰਦੇ ਦੀ ਜ਼ਿੰਦਗੀ ਸਵਾਰ ਵੀ ਦਿੰਦੀਆਂ ਨੇ। ਤੇ ਹੋਰ ਵੀ ਚੱਲਾਂਗੇ ਅੱਗੇ, ਝੀਲ ਜ਼ਰੂਰ ਦੇਖਾਂਗੇ। ਗੁਰਿੰਦਰ ਭਾਜੀ ਅੱਗੇ ਚੱਲਦੇ ਹਾਂ, ਝੀਲ ਦਿਖਾਉਣੇ ਸਾਡੇ ਦਰਸ਼ਕਾਂ ਨੂੰ। ਇਹ ਜਿਹੜੀ ਝੀਲ ਤੁਸੀਂ ਤਿਆਰ ਕੀਤੀ ਆ, ਇਹ ਕਿੰਨੇ ਜਿਹੜੀ ਇਹ ਫੁੱਟ ਡੂੰਘਾ ਵਾ ਜਿਹੜੀ ਝੀਲ ਆ, ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਸਾਰੀ ਗੱਲਬਾਤ। ਇਹ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਫਾਟਕ ਤਿਆਰ ਕੀਤਾ, ਕੱਲ੍ਹ ਵੀ ਜਿਹੜਾ ਪੁਲ ਤਿਆਰ ਕੀਤਾ ਵਾ, ਮੈਨੂੰ ਕੀ ਜਾਂਦੇ, ਪੁਲ ਤਿਆਰ ਕੀਤਾ ਵਾ। ਤੇ ਇਹ ਜਿਹੜੀ ਝੀਲ ਜਿਹੜੀ ਤੁਸੀਂ ਦੇਖਦੇ ਹੋ ਆ, ਅਸੀਂ ਪੁਲ ਦੇ ਉੱਤੇ ਤੁਰ ਰਹੇ ਹਾਂ। ਇਹ ਜਿਹੜਾ ਗੰਦਾ ਪਾਣੀ ਜਿਹੜਾ ਉੱਥੋਂ ਸਾਫ਼ ਹੋ ਕੇ ਇੱਧਰ ਆ ਰਿਹਾ ਵਾ, ਇਹ ਸਾਰਾ ਪਾਣੀ ਜਿਹੜਾ ਵਾ ਝੀਲ ਵਿੱਚ ਜਾ ਰਿਹਾ ਵਾ। amritsar ਦੇ ਪਿੰਡ mallu nangal ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਇਹ ਜਿਹੜੀਆਂ ਤਸਵੀਰਾਂ ਨੇ ਆਪਣੇ ਦਰਸ਼ਕਾਂ ਨੂੰ ਸਾਂਝਾ ਕਰ ਦਾਂਗੇ। ਇਹ ਜਿਹੜੀਆਂ ਤਸਵੀਰਾਂ ਨੇ ਪਿੰਡ mallu nangal ਦੀਆਂ ਨੇ, ਜਿਹੜਾ ਕਿ ਜ਼ਿਲ੍ਹਾ ਰਾਜਾ ਸੀ amritsar ਸਾਹਿਬ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਵਧੀਆ ਹਾਲਾਤ ਨੇ, ਚੰਡੀ ਵਰਗਾ ਚੰਡੀਗੜ੍ਹ ਵਰਗਾ ਜਿਹੜਾ ਮਾਹੌਲ ਆ। ਅਤੇ ਸਾਹਮਣੇ ਲਿਖਿਆ ਵਾ ਪੇਂਡੂ ਵਿਕਾਸ ਦਾ ਸਰਨਾਵਾ ਪਿੰਡ mallu nangal. ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਹਾਂਗਾ, ਆਪਣੇ ਕੈਮਰਾਮੈਨ ਨੂੰ, ਸਹਿਯੋਗੀ ਨੂੰ, ਮੈਂ ਤਸਵੀਰਾਂ ਜ਼ਰੂਰ ਵਿਖਾਣੇ ਕਰੀ ਜ਼ੂਮ ਕਰਕੇ।
ਪਿੰਡ ਦੇ ਵਿਕਾਸ ਦੀਆਂ ਜਿਹੜੀਆਂ ਤਸਵੀਰਾਂ ਨੇ, ਬਿਲਕੁਲ ਗੁਰਿੰਦਰ ਭਾਜੀ ਐਂ ਲੱਗ ਰਿਹਾ ਜਿਵੇਂ ਚੰਡੀਗੜ੍ਹ ਹੀ ਆ ਗਏ ਆ।
ਵੇਖੋ ਜੀ, ਇਹ ਜਿਹੜਾ fountain ਫੁਹਾਰਾ ਚੱਲਦਾ ਰਾਤ ਨੂੰ, ਇਹ 'ਚ ਲਾਈਟਿੰਗ ਵੀ ਹੋਈ ਹੈ ਜੀ, ਬਹੁਤ ਵਧੀਆ ਵਿਊ ਰਾਤ ਨੂੰ ਬਣਦਾ ਹੈ, ਬਹੁਤ ਨਜ਼ਾਰਾ ਬਣਦਾ ਹੈ ਤੇ ਬਹੁਤ ਸਾਰੇ ਲੋਕ ਘੁੰਮਣ ਆਉਂਦੇ ਨੇ।
ਹਾਂ
ਤੇ ਤੁਹਾਡੇ ਸਾਹਮਣੇ ਵੇਖੋ ਕਿੱਡੀ ਵਧੀਆ ਦਿੱਖ ਜਿਹੜੀ ਹੈ ਬਣੀ ਆ।
ਬਿਲਕੁਲ, ਅੱਗੇ ਆ ਜਾਓ, ਹੋਰ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਫੁਆਰੇ ਲਗਾਏ ਗਏ ਨੇ ਪਿੰਡ ਵਾਸੀਆਂ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ, ਐਡਾ ਵਧੀਆ ਨਜ਼ਾਰਾ ਵਾ। ਸ਼ਾਮ ਨੂੰ ਇੱਥੇ ਲੋਕ ਆਉਂਦੇ ਨੇ ਸੈਰ ਕਰਨ ਵਾਸਤੇ। ਪਿੰਡ ਦਾ ਛੱਪੜ ਸੀ ਕਿਸੇ ਵਕਤ, ਲੋਕ ਇੱਥੇ ਪਾਣੀ ਗੰਦਾ ਜਿਹੜਾ ਪਿੰਡ ਦਾ ਆਉਂਦਾ ਸੀ, ਪਰ ਗੁਰਿੰਦਰ ਭਾਜੀ ਦੇ ਸਹਿਯੋਗ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਸਰਪੰਚ ਸਾਹਿਬ ਸਹਿਯੋਗ ਨਾਲ ਇਹ ਝੀਲ ਦੀ ਤਿਆਰ ਕੀਤੀ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਸਾਡੇ ਬਜ਼ੁਰਗ ਜਿਹੜੇ ਨੇ ਇੱਥੇ ਸ਼ਾਮ ਨੂੰ ਆ ਕੇ ਬੈਠਦੇ ਨੇ ਅਤੇ ਬਾਣੀ ਜਿਹੜੀ ਆ ਪ੍ਰਮਾਤਮਾ ਵੱਲੋਂ ਜਿਹੜੀ ਕਿਤੇ ਬਾਣੀ ਜਿਹੜੀ ਲਗਾਈ ਗਈ ਆ ਗੁਰਬਾਣੀ, ਇੱਥੇ ਆ ਕੇ ਜਿਹੜੀ ਆ ਸੁਣਦੇ ਨੇ ਅਤੇ ਆਪਣੇ ਵਿਚਾਰ ਵੀ ਸਾਂਝੇ ਕਰਦੇ ਨੇ। ਬੜਾ ਵਧੀਆ ਮਾਹੌਲ ਦਿੱਤਾ ਪਿੰਡ ਵਾਸੀਆਂ ਨੂੰ। ਤੇ ਥੋੜ੍ਹਾ ਪਿੰਡ ਬਾਰੇ ਦੱਸ ਦਿਓ, ਛੱਪੜ ਬਾਰੇ ਦੱਸ ਦਿਓ, ਜਿਹੜਾ ਛੱਪੜ ਜੋ ਜਿਹੜਾ ਹੈ ਇਹ ਜਿਹੜੀ ਤੁਸੀਂ ਝੀਲ ਝੀਲ ਤਿਆਰ ਕੀਤੀ ਆ।
ਵੇਖੋ ਜੀ, ਇਹ ਬਹੁਤ ਜਿਹੜਾ ਗੰਦਾ ਸੀ ਛੱਪੜ ਪਿੰਡ ਦਾ, ਬਹੁਤ ਗੰਦ ਸੀ ਇਹਦੇ ਵਿੱਚ, ਲਿਫਾਫੇ, ਗੰਦਾ ਪਾਣੀ, ਵੇਸਟ, ਰੂੜੀਆਂ ਲੱਗੀਆਂ ਸੀ। ਤੇ ਇਹ ਸਾਡੇ ਮਨ ਦਾ ਸੁਪਨਾ ਸੀਗਾ ਕਿ ਅਸੀਂ ਇਸ ਨੂੰ ਸਾਫ਼ ਕਰਕੇ, ਤੇ ਆਮ ਲੋਕਾਂ ਦਾ ਹੀ ਹਕਾਵਤ ਕਹਾਵਤ ਸੀਗੀ ਕਿ ਪਿੰਡਾਂ ਦੇ ਵਿੱਚ ਬਹੁਤ ਗੰਦਗੀ ਹੁੰਦੀ ਸੀ ਤੇ ਮਨ ਦੇ ਵਿੱਚ ਬਹੁਤ ਆਉਂਦਾ ਸੀ ਕਿ ਯਾਰ ਵਾਕਈ ਪਿੰਡ ਬਹੁਤ ਗੰਦੇ ਹੁੰਦੇ ਨੇ, ਪਰ ਆਪਾਂ ਕੋਈ ਵੱਖਰਾ ਕਰਨਾ ਚਾਹੁੰਦੇ ਸੀ ਕਿ ਆਪਾਂ ਪਿੰਡ ਨੂੰ ਇਹੋ ਜਿਹਾ ਬਣਾਈਏ ਕਿ ਲੋਕ ਸਾਡੇ ਪਿੰਡ ਵੇਖਣ ਆਉਣ, ਸਾਡੇ ਪਿੰਡ ਦੀ ਐਗਜ਼ਾਮਪਲ ਜਿਹੜੀ ਆ ਵੇਖ ਕੇ ਹੋਰ ਵੀ ਲੋਕੀ ਕਰਨ। ਤੇ ਸਾਨੂੰ ਮਹਿਕਮੇ ਦਾ ਸਹਿਯੋਗ ਮਿਲ ਗਿਆ। ਸਾਡੇ ਏਪੀਓ ਸਾਹਿਬ ਨੇ ਬਲਾਕ ਹਰਸਾ ਸੀਨਾ ਤੋਂ ਸਰਦਾਰ ਰਣਜੀਤ ਸਿੰਘ ਜੀ, ਬਹੁਤ ਸਾਰੇ ਕੰਮ ਸਾਡੇ ਉਹਨਾਂ ਨੇ ਨਰੇਗਾ ਦੇ ਵਿੱਚ ਸਾਡਾ ਸਹਿਯੋਗ ਕੀਤਾ ਤੇ ਅਸੀਂ ਆਪਣੇ ਹੱਥੀਂ ਬਹੁਤ ਮਿਹਨਤ ਕੀਤੀ ਇਹਦੇ ਵਿੱਚ ਸੁੰਦਰ ਦਿੱਖ ਦੇਣ ਵਾਸਤੇ। ਅਸੀਂ ਜਿਹੜੀ ਆ ਆ ਨਵਾਂ ਉਪਰਾਲਾ ਕੀਤਾ, ਜਿਹੜਾ ਵਿੱਚ ਉਹਦੇ ਪੌਂਟ ਬਣਾਇਆ ਬਹਿਣ ਵਾਸਤੇ, ਫੁਹਾਰੇ ਲਾਏ ਤੇ ਚੰਗੇ ਦਰਖਤ ਲਾਏ, ਚੰਗਾ ਮਾਹੌਲ ਸਿਰਜਿਆ ਜਿਹੜਾ। ਇਹ ਸਾਡੀ ਜਿਹੜੀ ਹੱਥੀਂ ਮਿਹਨਤ ਕੀਤੀ ਉਹਦਾ ਫਲ ਹੈ। ਤੇ ਸਾਡੇ ਜਿਹੜੇ ਮਹਿਕਮੇ ਦਾ ਜਿਹੜੇ ਚੰਗੇ ਅਫਸਰ ਨੇ, ਜਿੱਦਾਂ ਤੁਹਾਨੂੰ ਅੱਗੇ ਵੀ ਮੈਂ ਨਾਂ ਲਿਆ ਰਣਜੀਤ ਸਿੰਘ ਹੋਣਾ ਦਾ, ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਬਹੁਤ ਸਾਰਾ ਸਹਿਯੋਗ ਕੀਤਾ ਇਹਨਾਂ ਚੀਜ਼ਾਂ ਨੂੰ ਤਿਆਰ ਕਰਨ ਦੇ ਵਿੱਚ।
ਤੇ ਮੈਨੂੰ ਇਸ ਤੋਂ ਭਾਈ ਸਾਹਿਬ, ਅਸੀਂ ਗੁਰਦੁਆਰਾ ਜੀ ਅਸੀਂ ਦੇਖਿਆ ਵੀ ਜ਼ਿਆਦਾਤਰ ਜਦੋਂ ਵੀ ਅਸੀਂ ਪਿੰਡਾਂ 'ਚ ਦਾਖਲ ਹੁੰਦੇ ਹਾਂ ਤੇ ਪਿੰਡਾਂ 'ਚ ਛੱਪੜ ਜਿਹੜੇ ਨੇ, ਅਸੀਂ ਦੇਖਿਆ ਆਮ ਪਿੰਡਾਂ 'ਚ ਛੱਪੜ ਵੇਖਣ ਨੂੰ ਮਿਲਦੇ ਨੇ। ਤੇ ਛੱਪੜ ਦੀ ਗੱਲ ਕਰੀਏ, ਛੱਪੜ ਤੋਂ ਪਿੰਡ ਪਛਾਣੇ ਜਾਂਦੇ ਵੀ ਕਹਿੰਦੇ ਫਲਾਣੇ ਪਿੰਡ ਦਾ ਛੱਪੜ ਵੱਡਾ ਵੱਡਾ, ਉਹ ਫਲਾਣਾ ਪਿੰਡ ਆ, ਉਹ ਤੋਂ ਪਛਾਣ ਹੋ ਜਾਂਦੀ ਆ। ਪਰ ਅਸੀਂ ਦੇਖਿਆ ਵੀ ਤੁਸੀਂ ਛੱਪੜ ਤੋਂ ਜਿਹੜੀ ਕਿ ਝੀਲ ਤਿਆਰ ਕਰ ਲਈ ਆ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਰੀਏ ਬਤਕਾਂ ਜ਼ਰੂਰ ਵਿਖਾ ਦਾਂ। ਤੁਸੀਂ ਦੇਖ ਸਕਦੇ ਹੋ ਵੀ ਵੇਖੋ ਕਿੱਡਾ ਨਜ਼ਾਰਾ ਲੈ ਰਹੀਆਂ ਕੁਦਰਤ ਜਿਹੜੀ ਆ, ਕੁਦਰਤ ਦੀ ਗੋਦ ਵਿੱਚ ਜਿਹੜੀਆਂ ਬਤਕਾਂ ਨਜ਼ਾਰੇ ਲੈ ਰਹੀਆਂ ਨੇ। ਪੂਰਾ ਮਾਹੌਲ ਦਿੱਤਾ ਗਿਆ ਵਾ ਇਸ ਚੀਜ਼ ਨੂੰ ਲੈ ਕੇ ਤੇ ਬੜੀ ਖਿੱਚ ਦਾ ਕੇਂਦਰ ਵੀ ਆ। ਮੈਨੂੰ ਲੱਗਦਾ ਵੀ ਸ਼ਾਇਦ ਮਾਝੇ ਦਾ ਇਹ ਪਹਿਲਾ ਪਿੰਡ ਆ ਜਿੱਥੇ ਕਿ ਇਹ ਛੱਪੜ ਤੋਂ ਜਿਹੜਾ ਕਿ ਝੀਲ ਤਿਆਰ ਕੀਤੀ ਗਈ ਆ। ਕਿਸ ਤਰ੍ਹਾਂ ਦੇ ਦਿਓ ਗੁਰਿੰਦਰ ਜੀ?
ਵੇਖੋ ਜੀ, ਇਹ ਤੁਹਾਡੇ ਸਾਹਮਣੇ ਹੀ ਆ ਕਿੱਡਾ ਵਧੀਆ ਮਾਹੌਲ ਬਣਿਆ ਇੱਥੇ। ਗੰਦਾ ਜਿਹੜਾ ਪਾਣੀ ਸੀ ਉਹਨੂੰ ਟਰੀਟਮੈਂਟ ਪਲਾਂਟ ਲਾ ਕੇ ਟਰੀਟ ਕੀਤਾ ਗਿਆ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਉਹਦੇ ਵਿੱਚ ਆਪਾਂ ਸੋਲਰ ਪੰਪ ਲਾ ਕੇ ਤੇ ਵਾਹੀਯੋਗ ਖੇਤੀ ਨੂੰ ਜਿਹੜਾ ਪਾਣੀ ਉਹ ਦਿੱਤਾ ਜਾਊਗਾ। ਆਉਣ ਵਾਲੇ ਦਿਨਾਂ 'ਚ ਜਿਵੇਂ ਤੁਸੀਂ ਆਮ ਹੀ ਪੜ੍ਹਦੇ ਜੋ ਪੱਤਰਕਾਰ ਜੇ ਕਿ ਪਾਣੀ ਦੀ ਬਹੁਤ ਕਿੱਲਤ ਆ ਰਹੀ ਆ, ਪਾਣੀ ਦੀ ਸਾਂਭ ਸੰਭਾਲ ਆਪਾਂ ਕਿਵੇਂ ਕਰਨੀ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਪਾਣੀ ਨੂੰ ਫਿਲਟਰ ਕਰਕੇ ਤੇ ਜਿਹੜਾ ਉਹ ਵਾਹੀਯੋਗ ਖੇਤੀ ਨੂੰ ਦਿੱਤਾ ਜਾਊਗਾ। ਉਹ ਜਿਹੜੇ ਕਿਸਾਨ ਨੂੰ ਇਹ ਪਾਣੀ ਮਿਲੂਗਾ ਉਹਦੀ ਵੀ ਬਚਤ ਹੋਊਗੀ ਕਿ ਆਪਾਂ ਨੂੰ ਉਹਨੂੰ ਯੂਰੀਆ ਡਾਇਆ ਜਿਹੜੀ ਉਹ ਨਹੀਂ ਪਾਉਣੀ ਪਊਗੀ। ਇਹ ਜਿਹੜਾ ਬਹੁਤ ਵਧੀਆ ਲਾਹੇਕਾਰ ਪਾਣੀ ਹੋਊਗਾ ਜਿਹੜਾ ਪਿੰਡ ਦਾ ਆਪਾਂ ਸਾਫ਼ ਕਰਕੇ ਵਾਹੀਯੋਗ ਖੇਤੀ ਨੂੰ ਦੇਵਾਂਗੇ।
ਤੇ ਮੈਨੂੰ ਸੁਖਵਿੰਦਰ ਭਾਈ, ਜਿਹੜਾ ਬਰਸਾਤ ਦਾ ਪਾਣੀ ਹੁੰਦਾ ਉਹ ਵੀ ਸਟੋਰ ਕਰਕੇ ਤੁਸੀਂ ਜਿਹੜਾ ਇਹ ਪਾਣੀ ਇੱਥੇ ਵਰਤੋਂ ਕਰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਦੇਖੋ ਜੀ, ਸਾਡੇ ਅੱਜ ਬਰਸਾਤ ਤਾਜ਼ੀ ਹੋਈ ਹੈ, ਤੁਸੀਂ ਬੜਾ ਵਧੀਆ ਮੈਨੂੰ ਸਵਾਲ ਕੀਤਾ। ਅੱਜ ਹੀ ਸਵੇਰੇ ਬਾਰਿਸ਼ ਹੋਈ ਸੀ ਤੇ ਅਜੇ ਵੀ ਤੁਸੀਂ ਪਾਣੀ ਦੇਖ ਲਓ, ਸਾਰਾ ਜਿਹੜਾ ਵਾ ਪਾਣੀ ਬਾਰਿਸ਼ ਦਾ ਪੈਲੀਆਂ ਚੋਂ ਨਿਕਲ ਕੇ ਇਹਦੇ ਵਿੱਚ ਸਟੋਰ ਹੋ ਰਿਹਾ ਹੈ। ਇਹਦੇ ਨਾਲ ਸਾਡਾ ਪਾਣੀ ਵੀ ਬਚ ਪਾਣੀ ਦੀ ਬਚਤ ਵੀ ਹੋਊਗੀ, ਸਾਡਾ ਪਾਣੀ ਦਾ ਲੈਵਲ ਵੀ ਜਿਹੜਾ ਪਿੰਡ ਦਾ ਉਹ ਅਪ ਹੋਊਗਾ, ਕਿਉਂਕਿ ਇਹ ਜਿਹੜਾ ਪਾਣੀ ਜਿਹੜਾ ਆਪਾਂ ਪਿੰਡ ਨੂੰ ਥੱਲੇ ਆਪਾਂ ਰੀਚਾਰਜ ਹੋਊਗਾ ਤੇ ਸਾਡੇ ਪਿੰਡ ਦਾ ਲੈਵਲ ਜਿਹੜਾ ਉਹ ਹੋਊਗਾ, ਪਾਣੀ ਵੀ ਸਾਫ਼ ਹੋਊਗਾ ਸਾਡੇ ਪਿੰਡ ਦਾ। ਇਹਨੂੰ ਜਿਹੜਾ ਜਿਹੜਾ ਮੀਂਹ ਦਾ ਪਾਣੀ ਆ ਉਹਨੂੰ ਸਟੋਰ ਕੀਤਾ ਜਾ ਰਿਹਾ ਇਹਦੇ ਵਿੱਚ।
ਗੁਰਿੰਦਰ ਭਾਈ, ਮੈਨੂੰ ਦੱਸੋ ਵੀ ਇੱਦਾਂ ਮਨ 'ਚ ਵਿਕਾਸ ਕਰਨ ਬਾਰੇ ਕਿਸ ਤਰ੍ਹਾਂ ਸੋਚਿਆ? ਅਸੀਂ ਦੇਖਦੇ ਵੀ ਜ਼ਿਆਦਾਤਰ ਸਰਪੰਚਾਂ ਦੀ ਗੱਲ ਕਰੀਏ, ਜਦੋਂ ਪਿੰਡ 'ਚ ਗ੍ਰਾਂਟ ਆਉਂਦੀ ਆ ਤੇ ਸਰਪੰਚ ਪਹਿਲੋਂ ਪੈਸੇ ਖਾਣ ਨੂੰ ਕਰਦਾ ਵੀ ਪੈਸੇ ਖਾ ਲਈਏ, ਆਪਣੀ ਕੋਠੀ ਤਿਆਰ ਕਰ ਲਈਏ, ਬਾਕੀ ਪਿੰਡ 'ਚ ਬਾਹਰ ਹੀ ਲਾਵਾਂਗੇ। ਅਸੀਂ ਦੇਖਿਆ ਵੀ ਕਈ ਕਈ ਕਰੋੜਾਂ ਰੁਪਏ ਆਉਂਦੇ ਨੇ, ਪਿੰਡਾਂ 'ਚ ਵਿਕਾਸ ਹੀ ਨਹੀਂ ਹੁੰਦਾ। ਉਹ ਕਾਗਜ਼ਾਂ ਦੇ ਨਾਂ ਤੇ ਜਿਹੜੇ ਪੈਸੇ ਜਿਹੜੇ ਨੇ ਉਹ ਪਾ ਦਿੱਤੇ ਜਾਂਦੇ ਨੇ ਵੀ ਫਲਾਣੇ ਪਿੰਡ 'ਚ ਇੰਨਾ ਪੈਸਾ ਆਇਆ ਤਾਂ ਉਹ ਲੱਗ ਗਿਆ। ਪਰ ਇੱਥੇ ਤੁਹਾਡੇ ਪਿੰਡ 'ਚ ਲੱਗ ਰਿਹਾ ਪੈਸਾ, ਵੇਖਣ ਲੱਗ ਰਿਹਾ ਵੀ ਜਿੱਥੇ ਪੈਸਾ ਆਇਆ ਉਹ ਲੱਗਾ ਵਾ। ਤੁਹਾਡੇ ਪਿੰਡ ਹੀ ਕਦੀ ਕੋਈ ਪੈਸਾ ਖਾਂਦਾ ਹੈ?
ਵੇਖੋ ਜੀ, ਇਹ ਜਿਹੜੀ ਚੰਗੀ ਪੰਚਾਇਤ ਸੀਗੀ, ਸਾਡੇ ਪਿੰਡ ਦੀ ਚੰਗੀ ਪੰਚਾਇਤ ਸਾਨੂੰ ਮਿਲ ਗਈ। ਅਸੀਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਿੰਡ ਨੂੰ ਖੂਬਸੂਰਤ ਬਣਾਉਣ ਦਾ ਸੁਪਨਾ ਲਿਆ ਸੀ ਤੇ ਅਸੀਂ ਉਹ ਸਭਾ ਦੇ ਨਾਲ ਰਲ ਕੇ, ਜਿਵੇਂ ਸਾਡੀ ਸ਼ਮਸ਼ਾਨ ਘਾਟ ਦਾ ਕੰਮ ਜਿਹੜਾ ਸਭਾ ਕਰਦੀ ਆ, ਅਸੀਂ ਪਿੰਡ ਦੇ ਵਿੱਚ ਬੂਟੇ ਲਾਏ। ਸਾਡੀ ਹੋਰ ਵੀ ਇੱਕ ਸਭਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਉਹਨਾਂ ਸਾਡਾ ਸਹਿਯੋਗ ਕੀਤਾ ਤੇ ਸਾਡੀ ਪੰਚਾਇਤ ਚੰਗੀ ਬਣ ਗਈ। ਚੰਗੀ ਪੰਚਾਇਤ ਬਣਨ ਨਾਲ ਸਾਡਾ ਉਹਨਾਂ ਨੇ ਸਹਿਯੋਗ ਕੀਤਾ, ਅਸੀਂ ਪੰਚਾਇਤ ਦਾ ਸਹਿਯੋਗ ਕੀਤਾ। ਮਿਲ ਕੇ ਜਿਹੜੀ ਟੀਮ ਵਰਕ ਕੰਮ ਹੋਵੇ, ਇਹ ਟੀਮ ਵਰਕ ਕੰਮ ਹੋਵੇ ਤਾਂ ਫਿਰ ਗਰੇਵਾਲ ਸਾਹਿਬ ਇਹ ਕੰਮ ਹੁੰਦੇ ਨੇ। ਇਕੱਲਾ ਬੰਦਾ ਨਾ ਇਕੱਲੀ ਪੰਚਾਇਤ ਹੀ ਕੋਈ ਕਰ ਸਕਦੀ ਆ, ਨਾ ਕੋਈ ਸਭਾ ਹੀ ਕਰ ਸਕਦੀ ਆ। ਇਹ ਰਲ ਕੇ ਆਪਾਂ ਸਾਰਿਆਂ ਨੇ ਇਹਨੂੰ ਖੂਬਸੂਰਤ ਦਿੱਖ ਦੇਣ ਦਾ ਜਿਹੜਾ ਸੁਪਨਾ ਸੀਗਾ ਉਹ ਅੱਜ ਅਸੀਂ ਪੂਰਾ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੰਮ ਜਿਹੜੇ ਅਸੀਂ ਲੀਕੇ ਨੇ ਉਹ ਵੀ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਆਉਣ ਵਾਲੇ ਦਿਨਾਂ ਵਿੱਚ ਕੰਮ ਅਸੀਂ ਕਰ ਰਹੇ ਹਾਂ।
ਬਿਲਕੁਲ ਜੀ, ਅਸੀਂ ਦੇਖਿਆ ਜ਼ਿਆਦਾਤਰ ਗੁਰਿੰਦਰ ਭਾਜੀ ਖਾਸ ਕਰਕੇ ਜਿਹੜੇ ਐਨ ਆਰ ਆਈ ਵੀਰ ਹੁੰਦੇ ਨੇ ਉਹ ਪਿੰਡਾਂ 'ਚ ਆਪਣੇ ਪਿੰਡਾਂ 'ਚ ਪੈਸਾ ਲਾਉਂਦੇ ਨੇ, ਕਿ ਉਹ ਸਰਪੰਚ ਲਾਉਂਦੇ ਨਹੀਂ, ਕਹਿੰਦੇ ਕਿ ਸਰਪੰਚ ਪੈਸੇ ਖਾ ਜਾਂਦੇ ਨੇ। ਬੜੇ ਇਲਜ਼ਾਮ ਲੱਗਦੇ ਨੇ ਇਸ ਤਰ੍ਹਾਂ ਦੇ ਪਿੰਡਾਂ 'ਚ, ਅਸੀਂ ਆਮ ਦੇਖਿਆ। ਪਰ ਜ਼ਿਆਦਾਤਰ ਐਨ ਆਰ ਆਈ ਜਿਹੜੇ ਵੀਰ ਨੇ ਉਹਨਾਂ ਨੂੰ ਹੁੰਦਾ ਵੀ ਸਾਡੇ ਪਿੰਡ ਦੀ ਵਧੀਆ ਨੁਹਾਰ ਹੋਵੇ, ਦੂਰੋਂ ਸਾਡਾ ਜਿਹੜਾ ਪਿੰਡ ਆ ਉਹ ਚੰਡੀਗੜ੍ਹ ਵਰਗਾ ਹੋਵੇ ਤੇ ਦੂਰੋਂ ਸਾਡੇ ਪਿੰਡ ਦੀਆਂ ਜਿਹੜੀਆਂ ਨੇ ਗੱਲਾਂ ਦੂਰ ਦੂਰ ਤੱਕ ਹੋਣ ਵੀ ਫਲਾਣੇ ਦਾ ਪਿੰਡ ਆ, ਬਹੁਤ ਵਧੀਆ ਤਿਆਰ ਕੀਤਾ। ਇਹ ਤੇ ਨਹੀਂ ਕਿ ਤੁਹਾਡੇ ਪਿੰਡ 'ਚ ਕਿਸੇ ਐਨ ਆਰ ਆਈ ਆਇਆ ਹੋਵੇ ਜਾਂ ਐਨ ਆਰ ਆਈ ਕੋਈ ਬਾਹਰ ਗਿਆ ਹੋਵੇ ਉਹਨੇ ਪੈਸਾ ਲਾਇਆ ਹੋਵੇ ਤੁਹਾਡੇ ਪਿੰਡ ਵਿੱਚ?
ਨਹੀਂ ਜੀ, ਆਹ ਜਿਹੜੇ ਪ੍ਰੋਜੈਕਟ ਚੱਲ ਰਹੇ ਆ ਉਹਦੇ ਵਿੱਚ ਕਿਸੇ ਵੀ ਐਨ ਆਰ ਆਈ ਦਾ ਨਹੀਂ ਕੋਈ ਪੈਸਾ ਲੱਗਾ। ਵੈਸੇ ਉਹ ਸਮੇਂ-ਸਮੇਂ ਸਿਰ ਸਾਨੂੰ ਸਹਿਯੋਗ ਦਿੰਦੇ ਰਹਿੰਦੇ ਨੇ, ਬਹੁਤ ਸਾਰੇ ਕੰਮ ਅਸੀਂ ਉਹਨਾਂ ਕੋਲ ਵੀ ਲੈਂਦੇ ਆ ਜਿਹੜੇ ਸਾਡੇ ਅਸੀਂ ਗ੍ਰਾਂਟ ਤੋਂ ਨਹੀਂ ਕਰ ਸਕਦੇ। ਤੇ ਬਹੁਤੇ ਕੰਮ ਤਾਂ ਅਸੀਂ ਜਿਹੜੇ ਆ ਆਪ ਹੱਥੀਂ ਮਿਹਨਤ ਕਰਕੇ ਜਿਹੜੀ ਪੈਸੇ ਦੀ ਬਚਤ ਕਰਕੇ, ਜਿਵੇਂ ਆ ਬੂਟੇ ਲਗਾਏ ਆ, ਗਮਲੇ ਵੇਖੋ ਕਿੱਡੇ ਵਧੀਆ ਲਾਏ ਨੇ, ਬੈਂਚ ਲਾਏ ਆ, ਫੁਹਾਰਾ ਚੱਲ ਰਿਹਾ ਏ, ਇਹ 'ਚ ਰਾਤ ਨੂੰ ਲਾਈਟਿੰਗ ਹੁੰਦੀ ਆ। ਸਾਡੇ ਇਹ ਬੂਟੇ ਲੱਗ ਚੁੱਕੇ ਨੇ, ਹੋਰ ਇਹਦੇ ਲਾਈਟਾਂ ਲੱਗਣੀਆਂ ਨੇ। ਇੱਕ ਸਾਡੇ ਇੱਥੋਂ ਤਾਰ ਪਾ ਕੇ ਤੁਸੀਂ ਵੇਖਿਆ ਹੋਵੇਗਾ ਪਹਾੜੀਆਂ 'ਚ, ਜਿਹਨੂੰ ਆਪਾਂ ਗੰਡੋਲਾ ਕਹਿੰਦੇ ਆ, ਉਹ ਵੀ ਸਾਡੇ ਮਨ ਦਾ ਸੁਪਨਾ ਹੈ ਕਿ ਇੱਥੋਂ ਜਿਹੜਾ ਇੱਧਰ ਇੱਧਰ ਜਾਊਗਾ। ਇੱਕ ਇੱਥੇ ਲਾਇਬ੍ਰੇਰੀ ਜਿਹੜੀ ਨਿੰਮੀ ਲਾਇਬ੍ਰੇਰੀ ਬਣਾਉਣੀ ਚਾਹੁੰਦੇ ਆ ਕਿ ਸ਼ਾਮੀ ਕੋਈ ਸੈਰ ਕਰੇ, ਇੱਥੇ ਬਹਿ ਕੇ ਕਿਤਾਬ ਪੜ੍ਹਨੀ ਚਾਹੁੰਦਾ ਹੋਵੇ ਤੇ ਉਹ ਕਿਤਾਬ ਪੜ੍ਹ ਲਵੇ ਤੇ ਰਜਿਸਟਰ ਲਾਇਆ ਜਾਊਗਾ, ਉਹਦੇ ਵਿੱਚ ਨਾਂ ਲਿਖ ਕੇ ਘਰ ਖੜਨੀ ਹੋਵੇ ਤੇ ਉਹ ਜਿਹੜੀ ਆਪਣੀ ਕਿਤਾਬ ਪੜ੍ਹ ਸਕਦਾ ਹੈ, ਨੌਲੇਜ ਮਿਲੇਗੀ ਆਉਣ ਵਾਲੀ ਪੀੜ੍ਹੀ ਨੂੰ।
ਪਰ ਕੀ ਲੱਗਦਾ ਨਹੀਂ ਤੁਹਾਡੇ ਵੱਲੋਂ ਜਿਹੜਾ ਇਹ ਉਪਰਾਲਾ ਵਾ ਕਿਤਾਬ ਪੜ੍ਹਨ ਦਾ, ਇਹ ਬੜਾ ਵਧੀਆ ਵਧੀਆ ਉਪਰਾਲਾ ਵਾ? ਅਸੀਂ ਦੇਖਿਆ ਅੱਜ ਕੱਲ੍ਹ ਦੇ ਜ਼ਿਆਦਾਤਰ ਜਿਹੜੇ ਲੋਕ ਨੇ, ਜੇਕਰ ਬਾਹਰ ਵੀ ਜਾਂਦੇ ਨੇ ਕਿਤੇ, ਉਹ ਜ਼ਿਆਦਾਤਰ ਮੋਬਾਇਲ ਵਿੱਚ ਵੀਡੀਓ ਵੇਖਦੇ ਹੁੰਦੇ ਜਾਂ ਖਾਸ ਕਰਕੇ ਰੀਲਾਂ ਤਿਆਰ ਕਰਕੇ ਰੀਲਾਂ ਵੇਖਦੇ ਰਹਿੰਦੇ ਨੇ। ਪਰ ਜਦੋਂ ਇੱਥੇ ਤੁਹਾਡੇ ਕੋਲ ਲੋਕ ਆਉਣਗੇ ਜਾਂ ਬੱਚੇ ਜਾਂ ਕੁੜੀਆਂ ਮੁੰਡੇ ਆਉਣਗੇ, ਇੱਥੇ ਬਹਿ ਕੇ ਜੋ ਕਿਤਾਬਾਂ ਪੜ੍ਹਨਗੇ, ਨੌਲੇਜ ਲੈਣਗੇ, ਆਪਣੀ ਸਿੱਖਿਆ ਵਧਾਉਣਗੇ, ਕੀ ਲੱਗਦਾ ਨਹੀਂ ਹੋਰ ਜਿਹੜਾ ਮਿਆਰ ਆ ਉੱਚਾ ਵਧੂਗਾ ਤੇ ਜਿਹੜੇ ਲੋਕ ਵਿਹਲੇ ਟਾਈਮ ਖਰਾਬ ਕਰਦੇ ਨੇ ਮੋਬਾਇਲ ਵੇਖ ਕੇ, ਉਹ ਸਮਾਂ ਵੀ ਬਚੂਗਾ?
ਵੇਖੋ ਜੀ, ਇਹ ਤਾਂ ਬੜੀ ਵਧੀਆ ਵਧੀਆ ਗੱਲ ਆ ਕਿ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਨੌਲੇਜ ਮਿਲੂਗੀ ਕਿ ਸਾਡੇ ਪੁਰਖਿਆਂ ਦਾ ਇਤਿਹਾਸ ਕੀ ਆ, ਸਾਡਾ ਕੀ ਇਤਿਹਾਸ ਆ, ਸਾਡੀ ਸਿੱਖੀ ਦਾ ਇਤਿਹਾਸ ਕੀ ਆ, ਸਾਨੂੰ ਸਾਡੇ ਬੱਚਿਆਂ ਨੂੰ ਨੌਲੇਜ ਮਿਲੂਗੀ। ਆਪਾਂ ਇਹ ਉਪਰਾਲੇ ਕਰਾਂਗੇ, ਕਿਤਾਬ ਰੱਖੀ ਹੋਊਗੀ ਤੇ ਕੋਈ ਪੜ੍ਹੇਗਾ। ਇਹਦੇ ਵਿੱਚ ਫਿਸ਼ ਆਪਾਂ ਪਾਈ ਹੈ ਜੀ, ਫਿਸ਼ ਤੋਂ ਅਸੀਂ ਜਿਹੜੀ ਆਮਦਨ ਸਾਨੀ ਹੋਊਗੀ ਉਹ ਨਿੱਜੀ ਨਹੀਂ ਅਸੀਂ ਵਰਤਣੀ, ਅਸੀਂ ਇਸੇ ਪੌਂਡ ਵਾਸਤੇ ਵਰਤੀਏ ਜਾਂ ਪਿੰਡ ਵਾਸਤੇ ਹੋਰ ਕਿਸੇ ਕੰਮ ਵਾਸਤੇ ਵਰਤੀਏ, ਉਹ ਵੀ ਅਸੀਂ ਆਮਦਨ ਜਿਹੜੀ ਇਸ ਤੋਂ ਲੈ ਕੇ ਤੇ ਇਹਦੇ ਵਿੱਚ ਹੋਰ ਇਹਨੂੰ ਸੁੰਦਰ ਦਿੱਖ ਜਿਹੜੀ ਉਹ ਦੇਵਾਂਗੇ ਜੀ ਅੱਗੇ।
ਤੇ ਮੈਨੂੰ ਇਸ ਤੋਂ ਵੀ ਫਿਸ਼ ਦੀ ਗੱਲ ਤੁਸੀਂ ਕੀਤੀ ਆ, ਕਿੰਨੀ ਫਿਸ਼ ਇਸ ਵਿੱਚ ਪਾਈ ਗਈ ਆ? ਤੇ ਜੇਕਰ ਛੱਪੜ ਦੀ ਗੱਲ ਕਰੀਏ, ਜਿਹੜਾ ਛੱਪੜ ਸੀ ਪਹਿਲੋਂ, ਹੁਣ ਜਿਹੜਾ ਝੀਲ ਤਿਆਰ ਕੀਤੀ ਗਈ ਆ, ਇਹ ਕਿੰਨੀ ਡੂੰਘੀ ਜਿਹੜੀ ਹੈਗੀ ਆ? ਅਸੀਂ ਦੇਖਿਆ ਤੁਸੀਂ ਪੰਛੀਆਂ ਵਾਸਤੇ ਘੋਂਸਲੇ ਵੀ ਤਿਆਰ ਕੀਤੇ ਨੇ, ਕਿਸੇ ਨੂੰ ਘਰ ਬਣਾ ਕੇ ਦੇਣਾ ਇਹ ਵੀ ਬੜੀ ਵੱਡੀ ਗੱਲ ਆ। ਤੇ ਖਾਸ ਕਰਕੇ ਜਿਹੜੇ ਪੰਛੀ ਜਿਹੜੇ ਉੱਡਦੇ ਨੇ ਹਵਾ ਵਿੱਚ, ਉਹਨਾਂ ਵਾਸਤੇ ਤੁਸੀਂ ਘਰ ਬਣਾ ਕੇ ਦਿੱਤੇ ਨੇ, ਇਹ ਬਹੁਤ ਵੱਡਾ ਤੁਹਾਡਾ ਉਪਰਾਲਾ। ਇਹ ਜ਼ਿਹਨ 'ਚ ਕਿਸ ਤਰ੍ਹਾਂ ਆ ਵੀ ਜਿਹੜਾ ਝੀਲ ਦੇ ਕੰਢੇ ਜਿਹੜਾ ਘਰ ਬਣਾ ਦਿੱਤੇ ਆ?
ਵੇਖੋ ਜੀ, ਇਹ ਜਦੋਂ ਅਸੀਂ ਆਹ ਝੀਲ ਬਣਾ ਦਿੱਤੀ ਨਾ, ਬਹੁਤ ਸਾਰੇ ਜਿਹੜੇ ਪੰਛੀ ਸੀ ਜਿਹੜੇ ਅਸੀਂ ਕਦੀ ਵੇਖੇ ਨਹੀਂ ਸੀ, ਉਹ ਇੱਥੇ ਪਾਣੀ ਪੀਣ ਵੀ ਆਉਂਦੇ ਸੀ।
ਵਾਹ ਜੀ ਵਾਹ।
ਛੋਟੀਆਂ ਛੋਟੀਆਂ ਚਿੜੀਆਂ ਆਉਂਦੀਆਂ ਸੀ ਜਿਹੜੀਆਂ ਉਹ ਪਾਣੀ ਦਾ ਘੁੱਟ ਭਰ ਕੇ ਉੱਡ ਜਾਂਦੀਆਂ ਸੀ, ਜਿਹੜੀਆਂ ਬਹੁਤ ਸਮਾਂ ਆਪਾਂ ਪਹਿਲਾਂ ਵੇਖਦੇ ਸੀ ਉਹ ਲੋਪ ਹੁੰਦੀਆਂ ਜਾਂਦੀਆਂ। ਤੇ ਸਾਡੇ ਮਨ 'ਚੋਂ ਆਇਆ ਕਿ ਕਿਉਂ ਨਾ ਇਹਨਾਂ ਵਾਸਤੇ ਇੱਥੇ ਰੈਣ ਬਸੇਰਾ ਬਣਾਇਆ ਜਾਵੇ, ਇਹ ਇੱਥੋਂ ਹੀ ਪਾਣੀ ਪੀਣ, ਇੱਥੇ ਹੀ ਰਹਿਣ। ਤੇ ਇਸ ਬਹੁਤ ਸਾਰੇ ਲੋਕੀ ਦਰਖਤਾਂ ਨੂੰ ਵੀ ਅੱਗ ਲਾ ਦਿੰਦੇ ਨੇ। ਪੁਰਾਣੇ ਘਰ ਹੁੰਦੇ ਸੀ, ਉਹਨਾਂ 'ਚ ਖੁੱਡਾਂ ਹੁੰਦੀਆਂ ਸੀ, ਉਹ ਵੀ ਲੋਕੀ ਹੁਣ ਨਵੇਂ ਮਕਾਨ ਬਣਨ ਲੱਗ ਪਏ, ਲੈਂਟਰ ਪੈਣ ਲੱਗ ਪਏ ਆ, ਤੇ ਇਹਨਾਂ ਦਾ ਜਿਹੜਾ ਖੁੱਡੇ ਨਹੀਂ ਕਿਤੇ ਰਹੇ। ਇਸ ਕਰਕੇ ਅਸੀਂ ਪੰਛੀਆਂ ਦਾ ਜਿਹੜਾ ਘਰ ਬਣਾ ਕੇ ਲਾਏ ਨੇ, ਇਹਦੇ ਥੱਲੇ ਅਸੀਂ ਮਟਕੇ ਜਿਹੜੇ ਉਹ ਲਾਏ ਨੇ, ਉਹਦੇ ਵਿੱਚ ਬਹੁਤ ਸਾਰੀਆਂ ਚਿੜੀਆਂ ਜਿਹੜੀਆਂ ਵਾ, ਪ੍ਰਵਾਸੀ ਪੰਛੀ ਇਹਦੇ ਵਿੱਚ ਆਉਂਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡਾ ਉਪਰਾਲਾ ਕਰਾਂਗੇ। ਜਿਹੜੀ ਪਾਰਕ ਬਣਾਉਣੀ, ਜਿਹੜੀ ਅਸੀਂ ਲਾਇਬ੍ਰੇਰੀ ਬਣਾਉਣੀ ਜਾ ਰਹੇ ਹਾਂ, ਉਹਦੀ ਉੱਪਰਲੀ ਹਾਈਟ 'ਤੇ ਜਿਹੜਾ ਵਾ ਉਹ ਸਾਰੇ ਪੰਛੀਆਂ ਦਾ ਹੀ ਰਹਿਣ ਬਸੇਰਾ ਜਿਹੜਾ ਵਾ ਉਹ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਮਨਸੂਬਾ ਵਾ ਕਿ ਅਸੀਂ ਉਹਨੂੰ ਬਣਾਈਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਦਾਰ ਗੁਰਵਿੰਦਰ ਸਿੰਘ, ਜਿਹੜੇ ਕਿ ਪਿੰਡ mallu nangal ਦੇ ਰਹਿਣ ਵਾਲੇ ਨੇ। ਤੁਸੀਂ ਦੇਖਿਆ ਵੀ ਪਿੰਡ ਦੀ ਪੰਚਾਇਤ ਵੱਲੋਂ, ਭਾਈ ਸਾਹਿਬ ਵੱਲੋਂ ਇੱਕ ਸਹਿਯੋਗ ਕੀਤਾ ਗਿਆ ਵਾ। ਇਹ ਛੱਪੜ ਸੀ, ਅਸੀਂ ਆਮ ਦੇਖਦੇ ਪਿੰਡਾਂ ਵਿੱਚ ਛੱਪੜ ਜ਼ਰੂਰ ਹੁੰਦੇ ਨੇ ਤੇ ਛੱਪੜ ਨੱਕੋ ਨੱਕ ਭਰੇ ਹੁੰਦੇ ਨੇ, ਗੰਦੇ ਪਾਣੀ ਤੇ ਬਦਬੂ ਮਾਰਦੇ ਹੁੰਦੇ ਨੇ, ਪਰ ਪਿੰਡ ਦੇ ਸਹਿਯੋਗ ਦੇ ਨਾਲ, ਭਾਈ ਸਾਹਿਬ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਛੱਪੜ ਸੀ ਤੁਸੀਂ ਦੇਖ ਰਹੇ ਹੋ ਚਾਰ ਚੁਫੇਰੇ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀਰ ਨੂੰ ਇੱਕ ਵਾਰੀ ਝਾਤੀ ਜ਼ਰੂਰ ਮਰਾ ਦੇਣ, ਇਹ ਜਿਹੜੀ ਝੀਲ ਤਿਆਰ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਹੁਣ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਹੁਣ ਤੁਹਾਨੂੰ ਇੱਥੇ ਜਿਹੜੇ ਝੀਲ ਵਰਗੇ ਨਜ਼ਾਰੇ ਮਿਲਣਗੇ। ਮਾਝੇ ਦਾ ਪਹਿਲਾ ਪਿੰਡ ਹੈ, ਮੈਂ ਕਹਾਂਗਾ ਮਾਝੇ ਦਾ ਪਹਿਲਾ ਪਿੰਡ ਹੈ ਜਿੱਥੇ ਕਿ ਇਹ ਪ੍ਰੋਜੈਕਟ ਤਿਆਰ ਕੀਤਾ ਗਿਆ।
ਹੋਰ ਵੀ ਪਿੰਡਾਂ ਹੋ ਸਕਦੇ ਨੇ, ਪਰ ਇਹ ਜਿਹੜਾ ਪਿੰਡ ਆ ਪਹਿਲਾ ਪ੍ਰੋਜੈਕਟ ਤਿਆਰ ਕੀਤਾ ਤੇ ਕਾਫੀ ਖਿੱਚ ਦਾ ਕੇਂਦਰ ਵੀ ਆ। ਲੋਕ ਇੱਥੇ ਆ ਕੇ ਫੋਟੋਆਂ ਵੀ ਲਵਾਉਂਦੇ ਨੇ, ਸੈਲਫੀਆਂ ਲਵਾਉਂਦੇ ਨੇ, ਬੜੀ ਬੜੀ ਦੂਰੋਂ ਇਹਨਾਂ ਦੇ ਪਿੰਡ ਦੀ ਜਿਹੜੀ ਆ ਚਾਹਤ ਆ। ਗੱਲਬਾਤ ਵੀ ਕਰਾਂਗੇ, ਜਿਹੜੇ ਇੱਥੇ ਭਾਈ ਸਾਹਿਬ ਬੈਠੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਸ਼ਾਮ ਨੂੰ ਫਿਰ ਇੱਥੇ ਆ ਕੇ ਬੈਠ ਜਾਂਦੇ ਹੋ, ਕਿੰਨਾ ਕੁ ਮਨ ਨੂੰ ਚੰਗਾ ਲੱਗਦਾ? ਬਾਹਰ ਸੈਰ ਕਰਨ ਦੀ ਬਜਾਏ ਇੱਥੇ ਆ ਕੇ ਵਾਤਾਵਰਨ, ਹਵਾ ਚੰਗੀ ਮਿਲਦੀ ਆ, ਪਾਣੀ ਚੰਗਾ ਮਿਲਦਾ ਤੇ ਮਨ ਨੂੰ ਕਿੰਨਾ ਕੁ ਵਧੀਆ ਲੱਗਦਾ ਹੈ?
ਵੇਖੋ, ਇੱਕ ਨਵੀਂ ਚੀਜ਼ ਪਿੰਡ ਦੇ ਵਿੱਚ ਬਣੀ ਆ ਅਤੇ ਉਹਨੂੰ ਵੇਖਣ ਵਾਸਤੇ ਲਹਿਜੇ ਤੌਰ 'ਤੇ ਹੀ ਮਨ ਕਰਦਾ ਸ਼ਾਮ ਨੂੰ।
ਹੂੰ
ਅਜੇ ਤਾਂ ਚਲੋ ਅੱਠ ਦਸ ਦਿਨ ਅੱਗੇ ਸੀਜ਼ਨ ਦਾ ਝੋਨੇ ਦਾ ਕੰਮ ਦਾ ਹੈਗਾ ਜ਼ੋਰ, ਅਜੇ ਤਾਂ ਨਹੀਂ ਆਇਆ ਜਾਂਦਾ, ਕਈ ਦਿਨ ਹੋ ਗਏ ਆ।
ਹੂੰ
ਬਾਕੀ ਇੱਥੇ ਨੌਜਵਾਨ ਜਿਹੜੇ ਉਹ ਸ਼ਾਮ ਨੂੰ ਹੋਰ ਇੱਕ ਅੱਧੇ ਘੰਟੇ ਤੱਕ ਵੇਖ ਲਿਓ, ਘੰਟੇ ਤੱਕ ਇੱਥੇ ਆਉਣਾ ਸ਼ੁਰੂ ਹੋ ਜਾਣੇ ਆ।
ਹੂੰ
ਸਵੇਰੇ ਸਵੇਰ ਵੀ ਇੱਥੇ ਸੈਰ ਕਰਨ ਸਾਡੇ ਆਸ ਪਾਸ ਦੀਆਂ ਔਰਤਾਂ ਵੀ ਆਉਂਦੀਆਂ।
ਹੂੰ
ਦੇਖੋ, ਇਹ ਘੇਰਾ ਜਿਹੜਾ ਵਾ ਇਹ ਲਗਭਗ ਕਿੱਲੇ ਡੇਢ ਕਿੱਲੇ ਦਾ ਵਾ।
ਹੂੰ
ਇਹ ਸੈਰ ਵੀ ਆਰਾਮ ਦੇ ਨਾਲ ਕਰ ਲਏ ਜਿਹੜਾ ਉੱਤੇ ਬਣਿਆ ਸਾਡੇ ਉਹ ਪਰਲੀ ਬਣੀ ਆ।
ਹੂੰ
ਅਤੇ ਜਿਹੜੀ ਇੱਦਾਂ ਦੀ ਚੀਜ਼ ਆ ਇਹ ਵਾਕਈ ਅਲੱਗ ਆ ਪਿੰਡ ਦੇ ਵਿੱਚ। ਜੇ ਕਹੀਏ ਆਪਾਂ ਜੇ ਪੈਸੇ ਖਰਚ ਕੇ ਦੂਰ ਜਾ ਕੇ ਜੇ ਇਹੋ ਕੁਝ ਹੀ ਵੇਖਣਾ ਹੁੰਦਾ ਤਾਂ ਇਹੋ ਕੁਝ ਹੀ ਆ। ਸ਼ਹਿਰ ਦਾ ਨਾਮ ਬਦਲ ਜਾਣਾ ਵਾ, ਹੋਣਾ ਇਹੋ ਕੁਝ ਹੀ ਆ। ਅਸੀਂ ਕੋਸ਼ਿਸ਼ ਕੀਤੀ ਆ ਵੀ ਇੱਥੇ ਜਿਹੜੀ ਕੋਈ ਇੱਦਾਂ ਦੀ ਚੀਜ਼ ਜਿਹੜੀ ਤਿਆਰ ਕੀਤੀ ਜਾਵੇ।
ਬੰਦਾ ਭਾਜੀ।
ਅਤੇ ਇਹ ਜ਼ਿਆਦਾ ਤਾਂ ਅਸੀਂ ਕਵਾਂਗੇ ਵੀ ਜਿਹੜੀ ਪਿੰਡ ਦੀ ਪੰਚਾਇਤਾਂ ਹੁੰਦੀਆਂ ਨੇ, ਅਸੀਂ ਦੂਜੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਜੇ ਇਕੱਲਾ ਇਹ ਸਾਡਾ mallu nangal ਪਿੰਡ ਸੋਹਣਾ ਬਣ ਗਿਆ ਉਹਦੇ ਨਾਲ ਨਹੀਂ ਬਣਨਾ, ਪੰਜਾਬ ਦੇ ਸਾਰੇ ਪਿੰਡ ਹੀ ਇੱਦਾਂ ਦੇ ਹੋਣੇ ਚਾਹੀਦੇ ਆ। ਪਿੰਡ ਦੇ ਵਿੱਚ ਜਿਹੜੀ ਪੰਚਾਇਤ ਆ, ਅਸੀਂ ਕਵਾਂਗੇ ਜਿੱਦਾਂ ਦੀ ਅਸੀਂ ਵੀ ਕਿਤੇ ਨਾ ਕਿਤੇ ਸੇਧ ਲੈਂਦੇ ਹਾਂ, ਕੋਈ ਆਈਡੀਆ ਲਈਦਾ ਹੀ ਆ, ਪਰ ਅਸੀਂ ਜਿੰਨਾ ਸਿੱਖ ਕੇ ਗਾਂਹ ਕਹਿਣਾ ਚਾਹੁੰਦੇ ਹਾਂ।
ਹੂੰ
ਇੱਥੇ ਸਾਡੇ ਪੰਚਾਇਤ ਮੈਂਬਰ ਆ ਸਰਦਾਰ ਸ਼ਬੇਗ ਸਿੰਘ ਹੁਣੀ ਬੈਠੇ ਆ, ਸਰਪੰਚ ਸਾਹਿਬ ਬਣਾਉਣਾ ਸੀਗਾ, ਕੋਈ ਜ਼ਰੂਰੀ ਜਿਵੇਂ ਬਣਿਆ। ਇਹ ਜਦੋਂ ਦੀ ਦੋ ਹਜ਼ਾਰ ਉੱਨੀ ਦੇ ਵਿੱਚ ਪੰਚਾਇਤ ਬਣੀ ਆ, ਜਿਹੜੀਆਂ ਪਹਿਲੀ ਪੰਚਾਇਤ ਹੈ ਜਿੰਨਿਆਂ ਦੇ ਵਿੱਚ ਜਥੇਬੰਦੀਆਂ ਦਾ ਦਖਲ ਆ, ਨਹੀਂ ਤੇ ਬਹੁਤੀਆਂ ਪੰਚਾਇਤਾਂ ਪਾਰਟੀਆਂ ਦੀਆਂ ਹੁੰਦੀਆਂ, ਇਹ ਪਾਰਟੀਆਂ ਦੀ ਨਹੀਂ, ਇੱਥੇ ਜਥੇਬੰਦੀ ਦਾ ਦਖਲ ਆ ਸਾਡੀ।
ਬਿਲਕੁਲ। ਅਸੀਂ ਦੇਖਿਆ ਜ਼ਿਆਦਾਤਰ ਸਰਦਾਰ ਜੀ ਧੜੇਬਾਜ਼ੀ ਬਣੀ ਹੁੰਦੀ ਹੈ ਪਿੰਡਾਂ ਨੂੰ ਲੈ ਕੇ ਵੀ ਫਲਾਣੇ ਧੜੇ ਦਾ ਫਲਾਣੇ ਦਾ, ਤੁਹਾਡੇ ਪਿੰਡ ਦੀ ਕੋਈ ਧੜੇਬਾਜ਼ੀ ਬਣੀ ਕੋਈ?
ਨਹੀਂ, ਧੜੇਬੰਦੀ ਤੇ ਬਕਾਇਦਾ ਹੈ ਹੀ ਆ ਪਾਰਟੀਆਂ ਦੀ। ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਬਹੁਤੀਆਂ ਪਾਰਟੀਆਂ ਦੀਆਂ ਗਿਣ ਲਓ, ਵੱਡੀਆਂ ਪਾਰਟੀਆਂ ਅਕਾਲੀ ਕਾਂਗਰਸ ਆ, ਪੰਚਾਇਤਾਂ ਉਹਨਾਂ ਦੀਆਂ ਹੁੰਦੀਆਂ, ਉਹ ਖਿੱਚਾ ਧੋਈ ਹੁੰਦੀਆਂ, ਉਹਨੂੰ ਕਰਨ ਨਹੀਂ ਦੇਣਾ ਜੀ ਦੂਜੇ ਨੇ ਕਰਨਾ। ਮੈਂ ਨਾ ਨਵੀਂ ਗੱਲ ਤਾਂ ਦੱਸਣ ਲੱਗਾ ਵੀ ਇੱਥੇ ਇੱਕ ਸਮਾਜ ਸੇਵੀ ਜਥੇਬੰਦੀ ਆ, ਤੁਸੀਂ ਦੱਸਿਆ ਪੇਂਡੂ ਵਿਕਾਸ ਜਥੇਬੰਦੀ ਜਿਹੜੀ ਬਣੀ ਆ, ਗੁਰਵਿੰਦਰ ਸਿੰਘ ਉਹਨਾਂ ਨੂੰ ਡੀਲ ਕਰਦੇ ਆ। ਇੱਕ ਜਥੇਬੰਦੀ ਆ ਜਿਹੜੀ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਬਣਾਈ ਆ, ਇੱਕ ਸਾਡੀ ਮਜ਼ਦੂਰਾਂ ਦੀ ਜਥੇਬੰਦੀ ਬਣੀ ਆ, ਉਹ ਰਲ ਕੇ ਹੀ ਪੰਚਾਇਤ ਬਣਾਉਂਦੇ ਆ ਜੀ। ਦੋ ਤਿੰਨ ਮੈਂਬਰ ਸਾਡੇ ਮਜ਼ਦੂਰਾਂ ਦੇ ਆ ਜਿਹੜੇ ਪੰਚਾਇਤ ਦੇ ਵਿੱਚ ਹੁੰਦੇ ਆ, ਜਥੇਬੰਦੀ ਦੇ ਮੈਂਬਰ, ਸਾਰੇ ਰਲ ਮਿਲ ਕੇ ਹੀ ਪੰਚਾਇਤ ਜਿਹੜੀ ਆ ਪਿਛਲੀ ਟਰਮ ਦੀ ਬਣਾਈ ਸੀ, ਉਹ ਸਹੀ ਤਰੀਕੇ ਨਾਲ ਅਸੀਂ ਉਹ 'ਚ ਦਖਲ ਦਿੱਤਾ ਸੀ, ਪਰ ਉਹ ਉਹ ਪੰਚਾਇਤ ਚੱਲ ਨਾ ਸਕੀ ਸਹੀ ਤਰੀਕੇ ਨਾਲ ਜਿਵੇਂ ਪਿਛਲੀ ਪੰਦਰਾਂ ਚੌਦਾਂ ਤੋਂ ਬਣੀ।
ਸਾਰੇ ਰਲ ਮਿਲ।
ਜਿਹੜੀ ਫਿਰ ਦੁਬਾਰਾ ਉੱਨੀ ਤੋਂ ਬਣਾਈ, ਉਹਦੇ ਵਿੱਚ ਵੀ ਸਾਡੇ ਜਥੇਬੰਦੀ ਦੇ ਮੈਂਬਰ ਆ, ਇਹ ਇਹ ਅਕਾਲੀ ਦਲ ਨੂੰ ਬਿਲੋਂਗ ਕਰਦੇ ਆ ਸ਼ਬੇਗ ਸਿੰਘ ਹੁਣੀ, ਇਹ ਇਹ ਸਾਡੇ ਪੰਚਾਇਤ ਮੈਂਬਰ ਆ, ਕਾਂਗਰਸ ਦਾ ਸਰਪੰਚ ਆ ਸਾਡਾ, ਅਸੀਂ ਜਥੇਬੰਦੀ ਵੱਲੋਂ ਬਣਾਉਂਦੇ ਆ, ਇਹ ਸਮਾਜ ਸੇਵੀ ਬੰਦੇ ਕਿਸੇ ਕਿਸੇ ਪਾਰਟੀ ਦੇ ਨਹੀਂ ਗੇ। ਮਤਲਬ ਤਾਲਮੇਲ ਬਣ ਕੇ ਬਣਾਈ ਆ। ਅਤੇ ਉਹਦੇ ਨਾਲ ਦੇ ਨਾਲ ਪੰਚਾਇਤ ਜਦੋਂ ਬਣੀ ਇਹਦੀਆਂ ਸਬ ਕਮੇਟੀਆਂ ਬਣਾਤੀਆਂ ਗਾੜੀ।
ਹੂੰ
ਤੁਹਾਨੂੰ ਸ਼ਮਸ਼ਾਨ ਘਾਟ ਜੇ ਕਿਤੇ ਤੁਸੀਂ ਅਗਲੀ ਵਾਰੀ ਆਏ ਤੁਹਾਨੂੰ ਵਿਖਾਵਾਂਗੇ ਸਾਡੇ ਪਿੰਡ ਦਾ ਜਿਹੜਾ, ਉਹਦੀ ਇੱਕ ਸਬ ਕਮੇਟੀ ਬਣੀ ਆ।
ਅੱਛਾ, ਠੀਕ ਹੈ।
ਉਹ ਸਾਰੀ ਉਹ ਇੱਦਾਂ ਦੀ ਤੁਸੀਂ ਕੋਈ ਪੈਲਸ ਨਹੀਂ ਹੋਣਾ ਜਿੱਦਾਂ ਦੀ ਸ਼ਮਸ਼ਾਨ ਘਾਟ ਹੈ ਬਣੀ ਆ ਸਾਡੇ ਬਕਾਇਦਾ ਤੌਰ 'ਤੇ। ਤੁਸੀਂ ਵੇਖ ਸਕਦੇ ਜੇ ਜਾ ਕੇ, ਤੁਸੀਂ ਕਹੋਗੇ ਅਸੀਂ ਪੈਲਸ 'ਚ ਵੜ ਗਏ ਆ ਕੇ, ਫਲਾਂ ਵਾਲੇ ਰੁੱਖ ਆ, ਦੂਜੇ ਲਾਇਆ ਵਾ ਸਾਰਾ ਕੁਝ। ਉਹ ਤੋਂ ਬਾਅਦ ਇੱਕ ਇੱਕ ਕਮੇਟੀ ਸਾਡੀ ਆਹ ਬਣੀ ਆ ਪੇਂਡੂ ਵਿਕਾਸ। ਇਹ ਇਹ ਜਿਹੜੀ ਇੱਕ ਜਿਹੜੀ ਸਾਡੀ ਸੈਨੀਟੇਸ਼ਨ ਵਿਭਾਗ ਦਾ ਜਿਹੜਾ mallu nangal ਦੀ ਜਿਹੜੀ ਕਮੇਟੀ ਆ ਉਹ ਬਣੀ ਆ, ਗੁਰਵਿੰਦਰ ਸਿੰਘ ਚੇਅਰਮੈਨ ਆ, ਉਹ ਉਹ ਇਹ ਕੰਮ ਦੇਖ ਰੇਖ ਕਰਨ ਡਏ। ਅਸੀਂ ਪੰਚਾਇਤ ਨੇ, ਸਰਪੰਚ ਨੇ ਦਖਲ ਉਦੋਂ ਦੇਣਾ ਵਾ ਜਦੋਂ ਉਹਨੂੰ ਕਹਿਣਾ ਆ, ਨਹੀਂ ਤੇ ਬਹੁਤੇ ਸਰਪੰਚ ਤੇ ਸਿਰ ਪੜਾ ਕੇ ਤੇ ਛੱਬੀਆਂ ਬਣਾ ਕੇ ਥਾਣਿਆਂ ਤੁਰੇ ਫਿਰਨੇ ਆ ਤੇ ਇੱਧਰ ਇੱਧਰ ਧਿਆਨ ਹੀ ਨਹੀਂ। ਉਹ ਉਹ ਤੁਰੇ, ਉਹ ਆਪਣਾ ਕੰਮ ਕਰਦਾ ਵਾ, ਥਾਣੇ ਦਾ ਆਉਂਦਾ ਵਾ, ਬਲਾਕ ਦਾ ਆਉਂਦਾ, ਉਹ ਕਰੇ, ਉਹਨੇ ਇੱਧਰ ਕੰਮ 'ਚ ਦਖਲ ਨਹੀਂ ਦੇਣਾ, ਉਹਨੇ ਪੁੱਛਣਾ ਵਾ ਕੀ ਕੰਮ ਕਰਨਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਸਾਰੇ ਪਿੰਡ ਦੇ ਵਿੱਚ ਪਾਰਟੀਆਂ ਤੋਂ ਬਿਨਾਂ ਇੱਕ ਉਹਦੇ ਉੱਤੇ ਕੁੰਡਾ ਬਣੇ, ਮੰਨ ਲਓ ਪੰਚਾਇਤ ਦੇ ਉੱਤੇ। ਅਸੀਂ ਵੀ ਨਹੀਂ ਕਹਿ ਸਕਦੇ ਜਿੰਨਾ ਚਿਰ ਉੱਤੇ ਕੁੰਡਾ ਨਹੀਂ ਬਣਦਾ ਕਿਸੇ 'ਤੇ ਵੀ ਉਹਨੂੰ ਕੁੰਡਾ ਖੜਕਦਾ ਰਹੇ ਵੀ ਆਹ ਪਿੰਡ ਕੰਮ ਦੇ ਹੋਣ, ਪਿੰਡਾਂ ਦੇ ਕੰਮ ਹੋਣ ਵਾਲੇ ਪਹਿਲਾਂ ਕੰਮ ਕਰੀਏ, ਪਾਰਟੀਆਂ ਦੇ ਜਿਹੜੇ ਝਗੜੇ ਆ ਦੂਜੇ ਪਾਸੇ। ਤੀਜੀ ਇਹ ਜਿਹੜੀ ਗੱਲ, ਇੱਕ ਜਿਹੜਾ ਇੱਥੇ ਪਾਰਕ ਬਣੀ ਆ, ਤੁਸੀਂ ਉਹ ਵੀ ਵੇਖੀ ਆ, ਟੈਂਕੀ ਜਿਹੜੀ ਚੱਲੀ ਆ, ਉਹ ਟੈਂਕੀ ਦਾ ਚੱਲਣ ਦਾ ਕਾਰਨ ਹੀ ਬਣਿਆ ਸਹੀ ਤਰੀਕੇ ਨਾਲ ਸੁਚੱਜੀ ਪੰਚਾਇਤ ਨੇ ਜ਼ਿੰਮੇਵਾਰੀ ਦੇ ਦਿੱਤੀ ਨਾ ਵੀ ਤੁਸੀਂ ਆਹ ਕੰਮ ਕਰਨਾ। ਉਹਨੇ ਬੰਦੇ ਨੇ, ਬਹੁਤੇ ਪੰਚਾਇਤਾਂ ਨੂੰ ਹੁੰਦਾ ਵੀ ਉਹਨੇ ਆਪ ਚੌਧਰੀ ਬਣਿਆ ਹੁੰਦਾ, ਨਾ ਕੱਖ ਕਰਨਾ ਨਾ ਕਰਨ ਹੀ ਦੇਣਾ। ਬਹੁਤੇ ਪਿੰਡਾਂ ਦੇ ਇੱਦਾਂ ਹੀ ਵੇਖੇ, ਪਰ ਇੱਥੇ ਨਹੀਂ ਗਾ। ਸਾਡੇ ਵੱਖ ਵੱਖ ਅਸੀਂ ਅਦਾ ਦਿੱਤੇ ਆ ਉਹਨਾਂ ਨੂੰ ਸਬ ਕਮੇਟੀਆਂ, ਉਹਦੇ ਅਦਾਰੇ 'ਚ ਉਹ ਚੱਲਣ ਡਏ ਆ। ਆਪਾਂ ਦਖਲਅੰਦਾਜ਼ੀ ਉਦੋਂ ਕਰਨੀ ਆ ਜਦੋਂ ਕਿਤੇ ਲੋੜ ਪੈਣੀ ਆ। ਗੁਰਵਿੰਦਰ ਸਿੰਘ ਜਦੋਂ ਸਾਨੂੰ ਸਾਦਾ ਵਾ, ਕਿਤੇ ਲੋੜ ਪੈਣੀ, ਅਸੀਂ ਜਥੇਬੰਦਕ ਤੌਰ 'ਤੇ ਵੀ ਮਦਦ ਕਰਦੇ ਹਾਂ। ਆਸ਼ਵੇਗ ਸਿੰਘ ਮੈਂਬਰ ਪੰਚਾਇਤ ਆ, ਸਾਡੇ ਧੀਰ ਸਿੰਘ ਮੈਂਬਰ ਪੰਚਾਇਤ ਆ, ਜਸਪਾਲ ਸਿੰਘ ਸਾਡੇ ਮਜ਼ਦੂਰ ਆ, ਉਹ ਪੰਚਾਇਤ ਦੇ ਤੌਰ 'ਤੇ ਜਿੱਥੇ ਦਖਲ ਇਹ ਇਹ ਜਿਹੜਾ ਉਹ ਪਹਿਲਾਂ ਹੀ ਉਹ ਟੈਂਕੀ ਸਾਫ਼ ਸੁਥਰੀ ਚਲਾਈ, ਫਿਰ ਤੁਹਾਂ ਇੱਥੇ ਪਾਣੀ ਵਾਲਾ ਜਿਹੜਾ ਏ ਟੀ ਐਮ ਆ ਉਹ ਉਹ ਕਿਸੇ ਲਾ- ਮਾਝੇ 'ਚ ਨਹੀਂ ਕਿਸੇ ਪਿੰਡ 'ਚ ਲੱਗਾ ਸਾਡੇ ਏ ਟੀ ਐਮ ਪਾਣੀ ਵਾਲਾ ਨਿਕਲਦਾ, ਪਾਣੀ ਨਿਕਲਦਾ ਵਾ ਜਦੋਂ ਏ ਟੀ ਐਮ ਲਾਉਂਦੇ ਆ। ਤੀਜੀ ਆ ਜਿਹੜੀ ਝੀਲ ਆ, ਇਹ ਤੀਜਾ ਪ੍ਰੋਜੈਕਟ ਆ ਜਿਹੜਾ ਆਉਣ ਵਾਲਾ ਪ੍ਰੋਜੈਕਟ ਆ। ਤੁਸੀਂ ਕਿਤੇ ਅਗਲੀ ਵਾਰੀ ਆਇਓ, ਅਸੀਂ ਇਹ ਕਿਸ਼ਤੀ ਉੱਦਾਂ ਛੱਡੀ ਹੋਣੀ ਸੀ, ਤੁਹਾਨੂੰ ਵਿੱਚ ਹੂਟੇ ਵੀ ਦਵਾਉਣੇ ਸੀਗੇ, ਪਰ ਉਹ ਕਿਸੇ ਕਾਰਨ ਕਰਕੇ ਸਾਡੇ ਕੋਲ ਕਿਸ਼ਤੀਆਂ ਜਿਹੜੀਆਂ ਆ ਨਹੀਂ ਰਹੀਆਂ। ਇੱਕ ਦੋ ਦਿਨ ਦੇ ਵਿੱਚ ਦੋ ਕਿਸ਼ਤੀਆਂ ਇੱਥੇ ਆ ਜਾਣੀਆਂ, ਤੁਹਾਨੂੰ ਉਹਦੇ 'ਤੇ ਬਹਾ ਕੇ ਇੱਕ ਵਾਰੀ ਨਜ਼ਾਰਾ ਚੰਡੀਗੜ੍ਹ ਦਾ ਵਿਖਾ ਦੇਣਾ ਸ਼ਾਮ ਜੀ ਨੂੰ ਕਿਤੇ ਕਿਸੇ ਵੇਲੇ ਆਏ।
ਬਹੁਤ ਬਹੁਤ ਧੰਨਵਾਦ ਜੀ। ਗੁਰਿੰਦਰ ਭਾਜੀ, ਕਿਸ਼ਤੀਆਂ ਦੀ ਗੱਲ ਕੀਤੀ ਭਾਈ ਸਾਹਿਬ ਨੇ, ਕਿਸ਼ਤੀਆਂ ਦਾ ਕੀ ਕਹਾਣੀ ਆ? ਸਭ ਕੁਝ ਦੇਖ ਲਿਆ, ਸੁਖਨਾ ਝੀਲ ਦੇਖ ਲਈ ਆ, ਬਿਲਕੁਲ ਸਾਰੇ ਮਾਹੌਲ ਫੁਹਾਰੇ ਚੱਲ ਰਹੇ ਨੇ, ਮੱਛੀਆਂ ਵਿੱਚ ਨੇ, ਲੋਕ ਟਹਿਲ ਵੀ ਰਹੇ ਨੇ, ਸੈਰ ਵੀ ਕਰ ਰਹੇ ਨੇ, ਕਿੱਥੇ ਬੈਠਦੇ ਵੀ ਨੇ। ਤੇ ਕਦੋਂ ਤੱਕ ਕਿਹੜੀ ਕਿਸ਼ਤੀਆਂ ਸਾਨੂੰ ਝੂਟਾ ਕਦੋਂ ਦਵਾਓਗੇ?
ਕਿਸ਼ਤੀ ਦਾ ਜਿਹੜਾ ਉਹ ਅਸੀਂ ਸਾਈ ਦੇ ਦਿੱਤੀ ਹੈ ਜੀ। ਆਉਣ ਵਾਲੇ ਦਿਨਾਂ 'ਚ ਜਦੋਂ ਤੁਸੀਂ ਆਓਗੇ ਤੇ ਤੁਹਾਨੂੰ ਜ਼ਰੂਰ ਝੂਟਾ ਇਹਦੇ ਵਿੱਚ ਦਵਾਵਾਂਗੇ। ਇੱਕ ਦੋ ਦਿਨਾਂ 'ਚ ਸਾਡੀ ਕਿਸ਼ਤੀ ਇੱਥੇ ਜਿਹੜੀ ਆ ਉਹ ਆ ਜਾਣੀ ਆ। ਅਸੀਂ ਵੀ ਆਪ ਬਹੁਤ ਉਤਾਵਲੇ ਨੇ ਵੀ ਇਹਦੇ ਵਿੱਚ ਕਿਸ਼ਤੀ ਚਲਾਈਏ, ਜਿਹੜਾ ਅਸੀਂ ਪਿੰਡ ਨੂੰ ਇਸ ਪੰਚਾਇਤ ਦੇ ਥਰੂ ਕੰਮ ਦਿੱਤੇ ਸੀ ਉਹਨੂੰ ਅਸੀਂ ਕੰਪਲੀਟ ਕਰ ਦਈਏ। ਇਹ ਸਾਡਾ ਕੰਮ ਕੰਪਲੀਟ ਹੋ ਚੁੱਕਾ ਹੈ। ਇੱਕ ਦੋ ਦਿਨਾਂ ਦੇ ਵਿੱਚ ਸਾਡੀ ਕਿਸ਼ਤੀ ਵੀ ਆ ਜਾਣੀ ਆ, ਉਹ ਵੀ ਅਸੀਂ ਤੁਹਾਨੂੰ ਕਿਸੇ ਦਿਨ ਇਹਦੇ ਵਿੱਚ ਬਹਾ ਕੇ ਹੂਟਾ ਦੇਵਾਂਗੇ ਜੀ।
ਤੇ ਮੈਨੂੰ ਦੱਸੋ, ਜੇ ਕਿਸ਼ਤੀ ਆ ਜਾਊਗੀ ਤਾਂ ਫਿਰ ਟਿਕਟ ਰੱਖੋਗੇ ਜਾਂ ਫ੍ਰੀ ਵਿਖਾਓਗੇ?
ਨਹੀਂ ਜੀ, ਇਹ ਅਸੀਂ ਆਪਣੇ ਪਿੰਡ ਨੂੰ ਜਿਹੜਾ ਇੱਕ ਵਾਰਾਂ ਤਾਂ ਫ੍ਰੀ ਝੂਟੇ ਦੇਵਾਂਗੇ, ਕਿਉਂਕਿ ਇਹਨਾਂ ਨਾਲ ਵਾਅਦਾ ਕੀਤਾ ਸੀ ਅਸੀਂ ਜਦੋਂ ਸਾਡੀ ਪੰਚਾਇਤ ਬਣੀ ਆ ਕਿ ਇਸ ਛੱਪੜ ਨੂੰ ਸਾਫ਼ ਕਰਕੇ ਤੁਸੀਂ ਕੀ ਕਰੋਗੇ, ਤੇ ਅਸੀਂ ਅਸੀਂ ਪੰਚਾਇਤ ਵੱਲੋਂ, ਸਾਡੀ ਸਭਾ ਵੱਲੋਂ ਕਿਹਾ ਸੀ ਕਿ ਇਹਨੂੰ ਇਹੋ ਜਿਹੀ ਇੱਕ ਤੁਹਾਨੂੰ ਦਿੱਖ ਦੇਵਾਂਗੇ ਕਿ ਤੁਹਾਡੇ ਬੱਚੇ, ਤੁਹਾਡੇ ਰਿਸ਼ਤੇਦਾਰ ਤੁਸੀਂ ਸ਼ਾਮ ਨੂੰ ਆਪਣੇ ਕਾਰੋਬਾਰ ਤੋਂ ਆਣ ਕੇ ਤੇ ਸ- ਚੰਡੀਗੜ੍ਹ ਵਾਲਾ ਜਿਹੜਾ ਸੁਪਨਾ ਵਾ ਉਹ ਤੁਸੀਂ mallu nangal ਦੇ ਵਿੱਚ ਹੀ ਲਓਗੇ। ਤੇ ਅਸੀਂ ਇਹਦੀ ਕਿਸ਼ਤ ਕੋਈ ਟਿਕਟ ਨਹੀਂ ਰੱਖਾਂਗੇ, ਕੋਈ ਜੈਨੂਅਲ ਜਿਹਾ ਵੇਖਾਂਗੇ ਕੋਈ ਉਹਦੀ ਮੇਨਟੇਨੈਂਸ ਵਾਸਤੇ, ਜਿਵੇਂ ਲੋਕੀ ਸਹਿਯੋਗ ਦੇਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪਿੰਡ mallu nangal ਦੀਆਂ, ਤੁਹਾਨੂੰ ਤਸਵੀਰਾਂ ਵਿਖਾਈਆਂ ਨੇ, ਜਿਹੜਾ ਕਿ ਪਿੰਡ ਚੰਡੀਗੜ੍ਹ ਵਰਗਾ ਮੈਂ ਕਹਿ ਸਕਦਾ ਵਾਂ, ਚੰਡੀਗੜ੍ਹ ਵਰਗਾ ਪਿੰਡ ਆ। ਤੁਹਾਨੂੰ ਝੀਲ ਵੀ ਦਿਖਾਈਆਂ ਨੇ ਤਸਵੀਰਾਂ, ਜਿਹੜਾ ਕਿ ਛੱਪੜ ਸੀ ਕਿਸੇ ਵਕਤ। ਹਰ ਇੱਕ ਪਿੰਡ ਨੂੰ ਛੱਪੜ ਹੁੰਦਾ ਵਾ, ਪਰ ਹਰ ਇੱਕ ਪਿੰਡ ਦਾ ਜਿਹੜਾ ਵਿਕਾਸ ਨਹੀਂ ਹੁੰਦਾ। ਅਸੀਂ ਦੇਖ ਸਕਦੇ ਹੋ ਇਹ ਜਿਹੜਾ ਪਿੰਡ ਸੀ ਛੱਪੜ ਦਾ ਜਿਹੜਾ ਸੀ, ਇਹ ਤੁਹਾਨੂੰ ਤਸਵੀਰਾਂ ਵਿਖਾਈਆਂ। ਛੱਪੜ ਜਿਹੜਾ ਅੱਜ ਝੀਲ ਤਿਆਰ ਕੀਤੀ ਗਈ ਹੈ ਪਿੰਡ ਵਾਸੀਆਂ ਸਹਿਯੋਗ ਨਾਲ, ਸਰਪੰਚ ਸਰਪੰਚ ਦੇ ਸਹਿਯੋਗ ਨਾਲ ਤੇ ਸਰਦਾਰ ਗੁਰਿੰਦਰ ਸਿੰਘ ਦੇ ਸਹਿਯੋਗ ਨਾਲ। ਤੁਸੀਂ ਦੇਖ ਸਕਦੇ ਹੋ ਹਰ ਇੱਕ ਪਿੰਡਾਂ ਵਿੱਚ ਛੱਪੜ ਹੁੰਦੇ ਨੇ, ਬਸ ਸਾਨੂੰ ਸਹਿਯੋਗ ਕਰਨ ਦੀ ਲੋੜ ਆ। ਸਾਡੀ ਵੀ ਸਾਥੀਆਂ ਨੂੰ ਅਪੀਲ ਹੈ, ਖਾਸ ਕਰਕੇ ਪਿੰਡ ਵਾਸੀਆਂ ਨੂੰ, ਆਪਣੇ ਪਿੰਡਾਂ ਦੇ ਛੱਪੜ ਨੂੰ ਜਿਹੜਾ ਸਾਫ਼ ਸੁਥਰਾ ਰੱਖ ਕੇ ਤੁਸੀਂ ਵੀ ਜਿਹੜਾ ਇਸ ਤਰ੍ਹਾਂ ਝੀਲ ਤਿਆਰ ਕਰੋ, ਤਾਂ ਜੋ ਕਿ ਜਿਹੜਾ ਕਿ ਖਿੱਚ ਦਾ ਕੇਂਦਰ ਬਣੇ ਅਤੇ ਲੋਕ ਜਿਹੜੇ ਨੇ ਤੁਹਾਡੇ ਪਿੰਡ ਦੀ ਪ੍ਰਸ਼ੰਸਾ ਵੀ ਕਰਨ। ਸਰਕਾਰ ਨੂੰ ਚਾਹੀਦਾ ਅਜਿਹੇ ਪਿੰਡਾਂ ਨੂੰ ਵੱਧ ਤੋਂ ਵੱਧ ਗ੍ਰਾਂਟ ਦਿਓ ਜਿੱਥੇ ਕਿ ਗ੍ਰਾਂਟਾਂ ਲੱਗ ਸਕਣ ਅਤੇ ਪਿੰਡਾਂ ਦਾ ਵਿਕਾਸ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, amritsar.